ਥਾਇਰਾਇਡ ਇੱਕ ਉਹ ਬਿਮਾਰੀ ਜੋ ਇਸ ਵੇਲੇ ਮੁਲਕ 'ਚ ਲਗਾਤਾਰ ਵੱਧ ਰਹੀ ਹੈ।
ਮੈਨੂੰ PCOD ਦੀ ਤੇ ਥਾਇਰਾਇਡ ਦੀ ਪ੍ਰੋਬਲਮ ਸੀਗੀ।
ਸੀਗੀ?
ਹਾਂਜੀ।
ਹੁਣ ਨਹੀਂ ਹੈ?
ਥਾਇਰਾਇਡ ਹੈਗਾ, ਅੱਗੇ ਨਾਲੋਂ ਕਾਫੀ ਫਰਕ ਆ।
ਸੰਕੇਤ ਕੀ ਆਏ ਸੀ, ਹੁੰਦਾ ਕੀ ਸੀ ਪਹਿਲਾਂ?
ਜ਼ਿਆਦਾ ਤਾਂ ਗਲੇ 'ਚ ਦਿੱਕਤ ਆਈ ਸੀ ਥਾਇਰਾਇਡ ਨਾਲ ਮੈਨੂੰ।
ਕੋਈ ਕਮਜ਼ੋਰੀ, ਕੋਈ ਵੀਕਨੈਸ?
ਵੀਕਨੈਸ ਵਗੈਰਾ ਸੀ, ਥਕਾਵਟ ਹੋ ਜਾਂਦੀ ਸੀ ਕਾਫੀ ਸਰੀਰ ਨੂੰ।
ਅੱਛਾ, ਥਾਇਰਾਇਡ ਨਾ ਸਿਰਫ ਔਰਤਾਂ ਨੂੰ ਸਗੋਂ ਬੰਦਿਆਂ ਨੂੰ ਵੀ ਆਪਣੇ ਲਪੇਟੇ 'ਚ ਲੈ ਰਿਹਾ ਹੈ। ਹਾਰਮੋਨਸ ਦੀ ਪ੍ਰੋਬਲਮ ਹੈ?
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਆਉਂਦੀ ਉਹਦੇ ਨਾਲ?
ਥਾਇਰਾਇਡ ਦੀ ਹੈ ਨਾਲ ਬਿਮਾਰੀ।
ਪਹਿਲੀ ਵਾਰ ਆਏ ਹੋ?
ਨਹੀਂ, ਅੱਗੇ ਚੱਲਦੀ ਦਵਾਈ।
ਅੱਗੇ ਚੱਲਦੀ ਹੈ ਥਾਇਰਾਇਡ ਦੀ?
ਇੱਕ ਵਾਰ ਲੈ ਗਏ ਇੱਕ ਵਾਰ।
ਅੱਛਾ, ਇੱਕ ਵਾਰ ਲੈ ਕੇ ਗਏ ਹੋ ਤੇ ਕਿੰਨਾ ਕੁ ਫਰਕ ਪਿਆ?
ਹਾਂਜੀ ਹਾਂਜੀ। ਫਰਕ ਆ ਹੁਣ।
ਥਾਇਰਾਇਡ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਥਾਇਰਾਇਡ ਗਲੈਂਡ ਨੂੰ ਆਪਾਂ ਨਾਰਮਲ ਕਰ ਸਕਦੇ ਹਾਂ। ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ, ਇੱਕ ਹਾਈਪਰ ਹੁੰਦਾ, ਇੱਕ ਹਾਈਪੋ ਹੁੰਦਾ।
ਥਾਇਰਾਇਡ ਵੀ ਦੋ ਤਰ੍ਹਾਂ ਦਾ ਹੁੰਦਾ ਜੀ?
ਲੇਡੀਜ਼ ਦੇ ਵਿੱਚ ਸਮੱਸਿਆ ਦੀ ਗੱਲ ਕਰੀਏ ਤੇ ਇਹਨਾਂ ਦੇ ਪੀਰੀਅਡ ਸਕਿਪ ਹੋਣ ਲੱਗ ਜਾਂਦੇ ਆ, weight over ਹੋਣਾ, ਉਹ ਵੀ ਹਾਈਪੋਥਾਇਰਾਇਡ ਦਾ ਲੱਛਣ।
ਤੁਸੀਂ ਦੂਸਰਾ ਕਹਿ ਰਹੇ ਸੀ, ਉਹ ਕਿਹੜਾ ਜੀ?
ਉਹ ਫਰੂਕੀ ਸਾਹਿਬ ਹਾਈਪਰ ਥਾਇਰਾਇਡ ਹੁੰਦਾ।
ਤੁਹਾਨੂੰ ਕਿਵੇਂ ਪਛਾਣ ਆ ਜਾਂਦੀ ਹੈ ਜੀ ਫਿਰ ਜਿਹੜਾ ਵਜ਼ਨ ਘਟਣ ਵਾਲਾ ਥਾਇਰਾਇਡ ਹੈ?
ਜਿੱਦਾਂ ਮੱਥੇ ਤੋਂ ਪਸੀਨਾ ਪੂੰਝੀ ਜਾਣਾ, ਹੱਥਾਂ ਦਾ ਕੰਬਣਾ, ਜਿੱਦਾਂ ਆਪਾਂ ਪਾਰਕਿੰਸਨ ਕਹਿ ਦਿੰਦੇ ਆ, ਉਹ ਚੀਜ਼ਾਂ ਜੇ ਹੋਣ ਪੇਸ਼ੈਂਟ ਦੇ ਵਿੱਚ ਤਾਂ ਸਮਝ ਲਓ ਉਹਦਾ ਹਾਈਪਰ ਥਾਇਰਾਇਡ ਆ। ਤੇ ਮਾਹਵਾਰੀ ਦੀ ਵੀ ਇਹਦੇ ਵਿੱਚ ਸਮੱਸਿਆ ਆਉਂਦੀ ਔਰਤਾਂ ਨੂੰ।
ਇਹ ਕੀ ਕਰਨਗੇ? ਪਿੱਪਲੀ ਤੁਸੀਂ ਰੱਖੀ ਹੈ, ਸੁੰਢ ਤੁਸੀਂ ਰੱਖਿਆ ਹੈ, ਕਾਲੀ ਮਿਰਚ ਰੱਖੀ ਹੈ, ਸ਼ਹਿਦ ਰੱਖਿਆ, ਸਾਨੂੰ ਤਾਂ ਵੱਡੇ ਵੱਡੇ ਕੈਪਸੂਲ ਹੋ ਜਾਂਦੇ ਨੇ। ਈਵਨ ਕਿ ਹੁਣ ਤੇ ਥਾਇਰਾਇਡ ਦਾ ਆਪਰੇਸ਼ਨ ਵੀ ਕਰਨ ਲੱਗ ਗਏ ਜੀ। ਕਿੰਨੇ ਟਾਈਮ ਦੀ ਪ੍ਰੋਬਲਮ?
ਮੈਂ ਲੁਧਿਆਣੇ ਦਾਖਲ ਸੀਗੀ ਜੇ ਪਹਿਲਾਂ ਬਹੁਤ ਜ਼ਿਆਦਾ ਹੋ ਗਏ ਸੀਗੇ। ਫਿਰ ਮੇਰੇ 6 ਲੱਖ ਰੁਪਏ ਉਹਨਾਂ ਨੇ ਲਾਇਆ ਸੀ ਉੱਥੇ ਡਾਕਟਰਾਂ ਨੇ। ਉਹਨਾਂ ਕੇ ਸਾਰੀ ਉਮਰ ਦਵਾਈ ਖਾਣੀ ਪਊ।
ਮਤਲਬ 6 ਲੱਖ ਰੁਪਏ ਲੱਗ ਗਏ, ਤੁਸੀਂ ਕਲੌੜਾਂ ਕਰਕੇ ਪਹਿਲਾਂ ਦਾਖਲ ਰਹੇ ਹੋ।
ਹਾਂਜੀ, ਮੇਰੀ ਲੱਤ ਬਹੁਤ ਜ਼ਿਆਦਾ ਸੁੱਜ ਗਈ ਸੀਗੀ।
ਤੇ ਹੁਣ ਜੀ?
ਹੁਣ ਠੀਕ ਆ ਮੈਂ।
ਕਿਹੜੀ ਲੱਤ 'ਚ ਸੀ ਤੁਹਾਡੇ?
ਖੱਬੇ ਪਾਸੇ ਸੀਗੇ।
ਕੀ ਕੀਤਾ ਇਹਨਾਂ ਨੇ?
ਇਹਨੇ ਮੈਨੂੰ ਦਵਾਈ ਦਿੱਤੀ ਸੀ।
ਤਿੰਨਾਂ ਚੀਜ਼ਾਂ ਨੂੰ ਬਰਾਬਰ ਲੈ ਕੇ ਇਹਨੂੰ ਕੁੱਟ ਲੈਣਾ ਵਾ।
ਠੀਕ ਹੈ।
ਕੁੱਟ ਕੇ ਇਹਨਾਂ ਨੂੰ ਇਹਨੂੰ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ ਗਾ, ਇਹਨੂੰ ਥੋੜਾ ਟਾਈਮ ਲੱਗੂਗਾ, ਇਹਨੂੰ ਕੁੱਟਣਾ ਵਾ।
ਠੀਕ ਹੈ।
ਕੁੱਟ ਕੇ ਇਹਨੂੰ ਆਪ ਸੂਤੀ ਕੱਪੜੇ 'ਚ ਪਾ ਲੈਣਾ ਵਾ ਤੇ ਇਹਨੂੰ ਇਦਾਂ ਕੱਪੜ ਛਾਣ ਕਰ ਲੈਣਾ ਵਾ।
ਠੀਕ ਹੈ।
ਦੇਖੋ ਆ ਥੱਲੇ ਇਸ ਤਰ੍ਹਾਂ ਦਾ ਪਾਊਡਰ ਜਿਹੜਾ ਨਿਕਲਿਆ ਆ, ਵੇਖੋ, ਆਹ ਵੇਖੋ।
ਅੱਛਾ, ਬੜਾ ਬਰੀਕ ਜਿਹਾ ਨਿਕਲਿਆ ਜੇ ਤਾਂ ਇੰਨਾ। ਹਾਂਜੀ ਹਾਂ, ਠੀਕ ਹੋ ਗਿਆ।
ਹਾਂਜੀ, ਆ ਸ਼ਹਿਦ ਪਾ ਲਿਆ ਜੀ। ਇਹਦੇ ਉੱਪਰ ਇੱਕ ਚੁਟਕੀ ਰੱਖਣੀ ਆ, ਵੇਖੋ।
ਇੱਕ ਚੁਟਕੀ?
ਹਾਂਜੀ, ਇੱਕ ਚੁਟਕੀ ਇਦਾਂ ਪਾ ਲੈਣੀ ਆ। ਦੇਖੋ, ਬਸ ਇਹਨੂੰ ਇੱਕ ਚੁਟਕੀ ਪਾ ਕੇ ਰਾਤ ਨੂੰ ਸੌਣ ਲੱਗਿਆ ਲੈਣਾ ਵਾ।
ਕਿੰਨੇ ਟਾਈਮ 'ਚ ਡਾਕਟਰ ਸਾਹਿਬ ਤੁਸੀਂ ਰਿਕਵਰ ਕਰ ਲੈਂਦੇ ਹੋ ਥਾਇਰਾਇਡ ਵਾਲਾ ਮਾਮਲਾ?
ਸ਼ਰਤੀਆ ਇਲਾਜ ਆਪਣੇ ਕੋਲ, 3 ਮਹੀਨੇ ਦੇ ਵਿੱਚ ਵਿੱਚ ਬਿਲਕੁਲ ਨਾਰਮਲ ਹੋ ਜਾਂਦਾ।
ਜਿਹੜਾ ਬੰਦਾ ਆਹ ਹੁੜ ਪਹੋੜ ਜਿਹੜੇ ਟੋਟਕੇ ਨੁਸਖੇ ਫਾਰਮੂਲੇ ਨਹੀਂ ਟਾਈਮ ਹੈਗਾ ਜਿਨ੍ਹਾਂ ਕੋਲ।
ਜਿੱਦਾਂ ਥਾਇਰਾਇਡ ਕਿੱਟ ਆ, ਜਿੱਦਾਂ ਥਾਇਰਾਇਡ ਕਿਸੇ ਦਾ ਵਧਿਆ ਹੋਵੇ ਜਾਂ ਹਾਈਪੋ ਜਾਂ ਹਾਈਪਰ, ਦੋਨਾਂ ਤੇ ਇਹ ਕੰਮ ਕਰਦੀ ਆ। ਇਹ ਚਾਰਾਂ ਦੇ 20-20 ਡ੍ਰੌਪਸ ਫਰੂਕੀ ਸਾਹਿਬ ਲੈਣੇ ਹੁੰਦੇ ਪਾਣੀ 'ਚ ਪਾ ਕੇ, ਤੇ ਲੈਣੇ ਵੀ 10-10 ਮਿੰਟ ਦੇ ਫਰਕ ਨਾਲ ਹੁੰਦੇ ਆ।
ਇਹ ਔਰਤਾਂ ਦੇ ਵਿੱਚ ਹੀ ਜ਼ਿਆਦਾ ਸਮੱਸਿਆ ਕਿਉਂ ਆਉਂਦੀ ਹੈ?
ਔਰਤਾਂ ਦੇ ਵਿੱਚ ਹਾਰਮੋਨਲ ਚੇਂਜਸ ਬਹੁਤ ਜਲਦੀ ਆਉਂਦੇ। ਜਿੱਦਾਂ ਮਰਦ ਕੁਝ ਗਲਤ ਵੀ ਖਾਂਦੇ ਤਾਂ ਉਹਦਾ ਥੋੜਾ ਟਾਈਮ ਡਿਲੇ ਹੋ ਜਾਂਦਾ, ਪਰ ਇਹਨਾਂ ਨੂੰ ਬਹੁਤ ਜਲਦੀ ਹਾਰਮੋਨਲ ਬੈਲੈਂਸ ਹੋ ਜਾਂਦੇ ਇਹਨਾਂ ਦੇ।
ਮੁਫਤ ਵਾਂਗੂ ਇਹ ਸਾਰਾ ਨੁਸਖਾ ਟੋਟਕੇ ਸਾਨੂੰ ਰਸੋਈ ਦੇ ਵਿੱਚ ਹੀ ਅਵੇਲੇਬਲ ਹੋ ਜਾਣੇ।
ਬਿਲਕੁਲ ਜੀ ਬਿਲਕੁਲ, ਬਹੁਤ ਸਸਤਾ ਫਰੂਕੀ ਸਾਹਿਬ ਨੁਸਖਾ। ਜੇ ਆਪਾਂ 20-20 ਗ੍ਰਾਮ ਵੀ ਤਿੰਨੇ ਚੀਜ਼ਾਂ ਕੁੱਟ ਕੇ ਰੱਖ ਲਈਏ, ਮੈਨੂੰ ਲੱਗਦਾ 2 ਮਹੀਨੇ ਮੁੱਕਣੀਆਂ ਨਹੀਂ, ਇੱਕ ਚੁਟਕੀ ਲੈਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਥਾਇਰਾਇਡ ਇੱਕ ਉਹ ਬਿਮਾਰੀ ਜੋ ਇਸ ਵੇਲੇ ਮੁਲਕ 'ਚ ਲਗਾਤਾਰ ਵੱਧ ਰਹੀ ਹੈ। 2013 ਦੇ ਫੈਮਿਲੀ health ਸਰਵੇ ਮੁਤਾਬਕ ਲਗਭਗ 42 ਲੱਖ ਔਰਤਾਂ ਨੂੰ ਮੁਲਕ ਦੇ ਵਿੱਚ ਥਾਇਰਾਇਡ ਦੀ ਬਿਮਾਰੀ ਸੀ ਔਰ punjab ਦੇ ਵਿੱਚ ਇਹ ਦਰ 1 ਲੱਖ ਔਰਤ ਪਿੱਛੇ ਲਗਭਗ 3408 ਬਣਦੀ ਹੈ। ਇਸੇ ਤਰੀਕੇ ਨਾਲ ਜੇਕਰ ਇਸ ਬਿਮਾਰੀ ਦੀ ਗੱਲ ਕਰੀਏ ਤਾਂ ਪਹਿਲਾਂ ਇਹ 8 ਪਿੱਛੇ ਇੱਕ ਔਰਤ ਸੀ, ਤਾਂ ਹੁਣ ਇਹ ਵੱਧ ਕੇ ਲਗਭਗ 8 ਪਿੱਛੇ 2 ਔਰਤਾਂ ਤੋਂ 3 ਔਰਤਾਂ ਹੋ ਗਈਆਂ ਨੇ। ਅਜਿਹੇ ਦੇ ਵਿੱਚ ਥਾਇਰਾਇਡ ਨਾ ਸਿਰਫ ਔਰਤਾਂ ਨੂੰ ਸਗੋਂ ਬੰਦਿਆਂ ਨੂੰ ਵੀ ਆਪਣੇ ਕਹਿ ਲਈਏ ਕਿ ਲਪੇਟੇ 'ਚ ਲੈ ਰਿਹਾ ਹੈ। ਅਜਿਹੇ ਦੇ ਵਿੱਚ ਜਦੋਂ ਅਸੀਂ ਗੱਲਬਾਤ ਕੀਤੀ health ਕੇਅਰ ਮੋਗਾ ਦੇ ਡਾਕਟਰ ਸੁਰਿੰਦਰਪਾਲ ਸ਼ਰਮਾ ਹੋਰਾਂ ਨਾਲ, ਤਾਂ ਉਹਨਾਂ ਨੇ ਕਿਹਾ ਕਿ ਥਾਇਰਾਇਡ ਦਾ ਇਲਾਜ ਤਾਂ, ਥਾਇਰਾਇਡ ਨੂੰ ਕੰਟਰੋਲ ਕਰਨਾ ਤਾਂ ਬੜਾ ਹੀ ਸੌਖਾ ਹੈ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਜਿਹੜਾ ਅੱਜ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਸਾਡੇ ਨਾਲ ਸਾਂਝਾ ਕਰਨ ਲੱਗੇ ਨੇ। ਥਾਇਰਾਇਡ ਵਾਲਿਆਂ ਵਾਸਤੇ ਖਾਸ ਕਰਕੇ ਉਹਨਾਂ ਔਰਤਾਂ 'ਚ ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਜਿਨ੍ਹਾਂ ਨੂੰ ਪੀਰੀਅਡ ਬੰਦ ਹੋਣ ਦੇ ਕਾਰਨ ਨੇ, ਯਾਨੀ ਕਿ 50 ਦੇ ਨੇੜੇ ਤੇੜੇ ਜਦੋਂ ਸਾਡੀਆਂ ਭੈਣਾਂ ਔਰਤਾਂ ਹੋ ਜਾਂਦੀਆਂ ਨੇ। ਗੱਲਬਾਤ ਕਰਾਂਗੇ, ਬੜੀ ਇੰਟਰਸਟਿੰਗ ਗੱਲਬਾਤ ਹੈਗੀ ਹੈ, ਬਹੁਤ ਲਾਹੇਵੰਦ ਸਾਬਿਤ ਹੋ ਸਕਦੀ ਹੈ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ। ਸਮਝਾਂਗੇ ਸਾਰੀ ਗੱਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੇ ਸਾਰੇ ਦਰਸ਼ਕਾਂ ਦਾ ਜੀ।
ਤੇ ਇੱਕ ਵਾਰ ਸਾਡੇ ਵੱਲੋਂ ਤਾਂ ਜੀ ਬਹੁਤ ਸਾਰੀਆਂ ਅਸੀਂ ਕਹਾਂਗੇ ਕਿ ਸ਼ੁਭ ਇੱਛਾਵਾਂ ਨੇ ਤੁਹਾਨੂੰ। ਤੁਸੀਂ ਬਹੁਤ ਵਧੀਆ ਟੌਪਿਕ ਅੱਜ ਚੂਜ਼ ਕੀਤਾ ਹੈ। ਸਾਡੀਆਂ ਭੈਣਾਂ ਕੀ, ਸਾਡੇ ਭਰਾ ਕੀ, ਛੋਟੇ ਬੱਚੇ ਕੀ, ਛੋਟੀਆਂ ਬੱਚੀਆਂ ਕੀ, ਸਭ ਨੂੰ ਥਾਇਰਾਇਡ ਹੋ ਰਿਹਾ ਤੇ ਤੁਸੀਂ ਕਹਿ ਰਹੇ ਹੋ ਥਾਇਰਾਇਡ ਹੈ ਹੀ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਥਾਇਰਾਇਡ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਥਾਇਰਾਇਡ ਗਲੈਂਡ ਨੂੰ ਆਪਾਂ ਨਾਰਮਲ ਕਰ ਸਕਦੇ ਹਾਂ। ਥਾਇਰਾਇਡ ਦੀ ਜੇ ਗੱਲ ਕਰੀਏ, ਸਾਡੇ ਕੋਲੇ ਪੇਸ਼ੈਂਟ ਬਹੁਤ ਜ਼ਿਆਦਾ ਥਾਇਰਾਇਡ ਦੇ ਆਉਂਦੇ ਨੇ ਤੇ ਠੀਕ ਵੀ ਬਹੁਤ ਹੋਏ ਨੇ। ਬਾਕੀ ਤੁਹਾਡੀ ਗੱਲ ਵੀ ਸਹੀ ਹੈ, ਬਹੁਤ ਤੇਜ਼ੀ ਨਾਲ ਜਿਹੜਾ ਥਾਇਰਾਇਡ ਵੱਧ ਰਿਹਾ। ਥਾਇਰਾਇਡ ਪਿੱਛੇ ਜਿੱਦਾਂ ਅਸੀਂ ਲੱਛਣ ਦੇਖ ਕੇ ਦੱਸ ਦਿੰਦੇ ਹਾਂ ਵੀ ਹਾਈਪੋਥਾਇਰਾਇਡ ਕਿ ਹਾਈਪਰ ਹੈ। ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ, ਇੱਕ ਹਾਈਪਰ ਹੁੰਦਾ, ਇੱਕ ਹਾਈਪੋ ਹੁੰਦਾ।
ਥਾਇਰਾਇਡ ਵੀ ਦੋ ਤਰ੍ਹਾਂ ਦਾ ਹੁੰਦਾ ਜੀ?
ਬਿਲਕੁਲ ਬਿਲਕੁਲ।
ਉਹ ਕਿਵੇਂ ਜੀ?
ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ, ਇੱਕ ਵਿੱਚ weight ਦਾ ਵੱਧ ਜਾਣਾ, ਇੱਕ ਵਿੱਚ ਜਿਹੜਾ weight ਦਾ ਘਟ ਜਾਣਾ। ਦੋਨਾਂ ਥਾਇਰਾਇਡਾਂ ਦੇ ਅਲੱਗ-ਅਲੱਗ ਲੱਛਣ ਹੋਣਗੇ। ਉਹ ਲੱਛਣ ਵੀ ਆਪਾਂ ਦੱਸਾਂਗੇ। ਜਿੱਦਾਂ ਲੱਛਣ ਜੇ ਆਪਾਂ ਕੈਮਰੇ ਸਾਹਮਣੇ ਦੱਸਾਂਗੇ ਤੇ ਪੇਸ਼ੈਂਟ ਨੂੰ ਆਪਣੇ ਆਪ ਪਤਾ ਚੱਲੇਗਾ ਵੀ ਸਾਨੂੰ ਕਿਹੜਾ ਥਾਇਰਾਇਡ ਹੈ।
ਅੱਛਾ, ਉਹ ਇਹੀ ਕਾਰਨ ਹੈ ਮੇਰੇ ਇੱਕ ਦੋਸਤ ਨੂੰ ਥਾਇਰਾਇਡ ਹੋਇਆ, ਉਹ ਬਿਲਕੁਲ ਸੁੱਕ ਕੇ ਤੀਲੇ ਵਰਗਾ ਹੋ ਗਿਆ। ਮੈਂ ਕਹਿ ਰਿਹਾ ਯਾਰ ਵੀ ਜਿਹੜੇ ਥਾਇਰਾਇਡ ਹੈਗੇ ਨੇ, ਜਿਨ੍ਹਾਂ ਨੂੰ ਥਾਇਰਾਇਡ ਹੁੰਦਾ ਹੈ, ਉਹ ਤੇ ਬਹੁਤ ਜ਼ਿਆਦਾ ਮੋਟੇ ਹੋ ਜਾਂਦੇ ਨੇ ਜਾਂ ਸਾਡੀਆਂ ਭੈਣਾਂ ਮੋਟੀਆਂ ਹੋ ਜਾਂਦੀਆਂ ਨੇ, ਵਜ਼ਨ ਇੱਕੋ ਲਖਤ ਵੱਧ ਜਾਂਦਾ ਤੇ ਫਿਰ ਉਹੀ ਕਾਰਨ ਹੈ। ਅੱਛਾ ਚਲੋ ਆਪਾਂ ਇਸ ਬਾਬਤ ਵੀ ਗੱਲਬਾਤ ਕਰਦੇ। ਸਾਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਜਿਹਦੇ 'ਚ ਵਜ਼ਨ ਵੱਧ ਜਾਂਦਾ ਜੀ, ਉਹਨੂੰ ਕੀ ਕਹਿੰਦੇ ਆਪਾਂ?
ਉਹ ਹਾਈਪੋਥਾਇਰਾਇਡ ਹੁੰਦਾ ਫਾਰੂਕੀ ਸਾਹਿਬ। ਜਿੱਦਾਂ ਹੁਣ ਰਿਪੋਰਟ ਕਰਵਾ ਲੈਂਦੇ ਨੇ, ਕੁਝ ਲੋਕ ਜਾਂ ਘੱਟ ਪੜ੍ਹੇ ਲਿਖੇ ਹੁੰਦੇ ਨੇ, ਜੋ ਉਹਨਾਂ ਨੂੰ ਕਈ ਵਾਰੀ ਡਾਕਟਰ ਕਹਿੰਦੇ ਹਾਈਪੋਥਾਇਰਾਇਡ, ਜੋ ਪੁੱਛਦੇ ਰਹਿੰਦੇ ਹਾਈਪੋਥਾਇਰਾਇਡ ਕੀ ਹੁੰਦਾ ਜੀ। ਹਾਈਪੋਥਾਇਰਾਇਡ ਦਾ ਮਤਲਬ ਉਹ ਇਹ ਹੁੰਦਾ, ਉਹਦੇ ਵਿੱਚ ਸਿੰਪਟਮ ਤੁਹਾਨੂੰ ਮੈਂ ਕੱਲਾ ਕੱਲਾ ਦੱਸ ਦਿੰਦਾ, ਦਰਸ਼ਕ ਨੋਟ ਕਰ ਲੈਣ, ਚਾਹੇ ਬਾਅਦ ਚ ਟੈਸਟ ਕਰਵਾਉਣ ਚਾਹੇ ਨਾ ਕਰਵਾਉਣ, ਉਹੀ ਥਾਇਰਾਇਡ ਹੋਊਗਾ ਜਿਹੜਾ ਆਪਾਂ ਦੱਸਾਂਗੇ। ਹਾਈਪੋਥਾਇਰਾਇਡ ਦੇ ਵਿੱਚ ਫਰੂਕੀ ਸਾਹਿਬ ਜਿਹੜਾ ਦਿਲ ਦੀ ਧੜਕਣ ਘਟ ਜਾਂਦੀ ਆ, ਜਿਨ੍ਹਾਂ ਦੀ ਪਲਪੀਟੇਸ਼ਨ, ਇੱਕ ਤਾਂ ਧੜਕਣ ਵਧਣਾ, ਇੱਕ ਘਟਣਾ, ਜਿਸ 'ਚ ਸਲੋ ਪਲਸ ਹੋ ਜਾਂਦੀ ਆ, ਉਹ ਹਾਈਪੋਥਾਇਰਾਇਡ ਦੇ ਲੱਛਣ ਹੁੰਦੇ ਆ। ਦੂਸਰਾ ਜਿਹੜਾ ਪੇਸ਼ੈਂਟ ਨੂੰ ਥਕਾਵਟ ਬਹੁਤ ਮਹਿਸੂਸ ਹੁੰਦੀ ਆ, ਥਕਾਵਟ ਦੇ ਨਾਲ ਡਿਪਰੈਸ਼ਨ ਰਹਿਣਾ ਸ਼ੁਰੂ ਹੋ ਜਾਂਦਾ ਜੀ, ਤੇ ਜਿੱਦਾਂ ਠੰਡ ਜ਼ਿਆਦਾ ਲੱਗਣਾ, ਭੁੱਲ ਜਾਣਾ, ਬ੍ਰੇਨ ਦੀ ਜਿਹੜੀ ਮੈਮਰੀ ਉਹ ਵੀਕ ਹੋ ਜਾਂਦੀ ਇਹਦੇ ਨਾਲ, ਹਾਈਪੋਥਾਇਰਾਇਡ ਦੇ ਲੱਛਣ। ਜਿੱਦਾਂ ਹੁਣ ਲੇਡੀਜ਼ ਦੇ ਵਿੱਚ ਸਮੱਸਿਆ ਦੀ ਗੱਲ ਕਰੀਏ ਤੇ ਇਹਨਾਂ ਦੇ ਪੀਰੀਅਡ ਸਕਿਪ ਹੋਣ ਲੱਗ ਜਾਂਦੇ ਆ, ਵੀ ਜਿੱਦਾਂ ਮਾਹਵਾਰੀ ਇੱਕ ਮਹੀਨੇ ਤੋਂ ਡਿਲੇ ਹੋ ਕੇ 1.5 ਮਹੀਨੇ ਦੇ ਵਿੱਚ, 2 ਮਹੀਨੇ 'ਚ ਜਾ ਕੇ ਅੱਗੇ ਆਉਣੀ ਆ, ਤੇ ਉਹਦੇ ਨਾਲ ਵੀ ਇਹ ਜਿਹੜਾ ਹੈਗਾ ਵਾ ਹਾਈਪੋਥਾਇਰਾਇਡ ਦੇ ਲੱਛਣ ਹੁੰਦੇ ਆ। Weight over ਹੋਣਾ, ਉਹ ਵੀ ਹਾਈਪੋਥਾਇਰਾਇਡ ਦਾ ਲੱਛਣ ਆ ਜੀ।
ਅੱਛਾ, ਮਤਲਬ ਜੇ 1 ਲੱਖ ਤੁਹਾਡਾ weight ਵੱਧ ਜਾਂਦਾ ਹੈ ਤਾਂ ਸਮਝੋ ਵੀ ਜਿਹੜੇ ਉਹ ਹਾਈਪੋਥਾਇਰਾਇਡਿਜ਼ਮ, ਜਿਹੜਾ ਹਾਈਪੋਥਾਇਰਾਇਡ ਵੱਲ ਜਿਹੜੀ ਸਰੀਰ ਹੈਗਾ, ਬਾਡੀ ਹੈਗੀ, ਉਹ ਜਾ ਰਹੀ ਹੈ। ਤੇ ਫਿਰ ਇੱਕ ਜਿਹੜਾ ਤੁਸੀਂ ਦੂਸਰਾ ਕਹਿ ਰਹੇ ਸੀ, ਉਹ ਕਿਹੜਾ ਜੀ?
ਉਹ ਫਰੂਕੀ ਸਾਹਿਬ ਹਾਈਪਰਥਾਇਰਾਇਡ ਹੁੰਦਾ। ਜਿੱਦਾਂ ਹਾਈਪਰਥਾਇਰਾਇਡ ਦੇ ਵਿੱਚ ਫਿਰ weight ਦਾ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ, ਸਰੀਰ ਜਿਹਨੂੰ ਕਹਿਣਾ ਸੁੱਕ ਗਿਆ। ਜੇ ਆਪਾਂ ਹੁਣ ਇਲਾਜ ਵੀ ਕਈ ਵਾਰੀ ਕਰਦੇ ਹਾਂ, ਪੇਸ਼ੈਂਟ ਇੱਥੇ ਆ ਕੇ ਕਹਿ ਰਹਿੰਦਾ ਵੀ ਮੇਰਾ ਤਾਂ weight ਨਹੀਂ ਵਧ ਰਿਹਾ, ਮੈਂ ਤਾਂ ਸਾਰਾ ਕੁਝ ਖਾ ਪੀ ਵੀ ਰਿਹਾ, ਪਰ ਜਦ ਉਹਦੀ ਫਿਰ ਗੱਲਾਂ ਜਦੋਂ ਸੁਣ ਕੇ ਸਾਡਾ ਵੀ ਥਾਇਰਾਇਡ ਜਿਹੜਾ ਵੱਲ ਧਿਆਨ ਜਾਂਦਾ ਵੀ ਉਹਦੇ ਥਾਇਰਾਇਡ ਦੀ ਰਿਪੋਰਟ ਕਰਾਈ ਜਾਵੇ।
ਅੱਛਾ, ਉਹ ਤੁਹਾਨੂੰ ਕਿਵੇਂ ਪਛਾਣ ਆ ਜਾਂਦੀ ਹੈ ਜੀ ਫਿਰ ਜਿਹੜਾ ਵਜ਼ਨ ਘਟਣ ਵਾਲਾ ਥਾਇਰਾਇਡ ਹੈਗਾ?
ਹਾਂਜੀ, ਅਸੀਂ ਹੁਣ ਸਿੰਪਟਮ ਨੋਟ ਕਰਦੇ ਹਾਂ। ਹੁਣ ਕਈ ਵਾਰੀ ਪੇਸ਼ੈਂਟ ਲਿਆ ਕੇ ਸਾਡੇ ਅੱਗੇ ਰਿਪੋਰਟਾਂ ਰੱਖ ਦਿੰਦੇ, ਲਓ ਜੀ ਰਿਪੋਰਟਾਂ ਦੇਖੋ ਡਾਕਟਰ ਸਾਹਿਬ। ਉਹਨਾਂ ਨੂੰ ਇਹੀ ਗੱਲ ਕਿ ਬੈਠੋ ਤੁਸੀਂ ਪਹਿਲਾਂ, ਅਸੀਂ ਜੋ ਤੁਹਾਨੂੰ ਪੁੱਛਦੇ ਹੋ ਤੁਸੀਂ ਸਾਨੂੰ ਦੱਸੋ, ਫਿਰ ਰਿਪੋਰਟਾਂ ਸੈਕੰਡਰੀ ਆ। ਤੇ ਉਹਦੀ ਗੱਲਾਂ ਤੋਂ ਜਦੋਂ ਅਸੀਂ ਸਿੰਪਟਮ ਨੋਟ ਕਰਦੇ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਪ੍ਰੋਬਲਮ ਕੀ ਆ, ਰਿਪੋਰਟਾਂ ਦਾ ਬਾਅਦ ਦੀ ਗੱਲ ਆ।
ਸਭ ਤੋਂ ਵੱਡਾ ਸਿੰਪਟਮ ਕੀ ਹੁੰਦਾ ਹੈ ਜੇਕਰ ਸਾਨੂੰ ਜਿਹੜਾ ਹਾਈਪੋ ਜਿਹੜਾ ਥਾਇਰਾਇਡ ਹੋ ਜਾਵੇ?
ਹਾਈਪੋ ਦਾ ਤਾਂ ਆਪਾਂ ਦੱਸ ਦਿੱਤਾ ਜੀ, ਹਾਈਪਰ ਥਾਇਰਾਇਡ ਦਾ ਬਾਰੇ ਆਪਾਂ ਗੱਲ ਕਰ ਦਿੰਦੇ ਆ। ਹਾਈਪਰ ਥਾਇਰਾਇਡ ਦੇ ਵਿੱਚ ਸਰੀਰ ਸੁੱਕ ਜਾਂਦਾ ਫਰੂਕੀ ਸਾਹਿਬ, weight ਘਟੀ ਜਾਂਦਾ, ਜੋ ਮਰਜ਼ੀ ਖਾ ਪੀ ਲਓ ਤੇ ਜਿਹੜਾ ਹੈਗਾ ਸਰੀਰ ਐਵੇਂ ਤੀਲੇ ਵਰਗਾ ਹੋ ਜਾਂਦਾ। ਉਹਦੇ ਵਿੱਚ ਘਬਰਾਹਟ ਹੁੰਦੀ ਪੇਸ਼ੈਂਟ ਨੂੰ ਹਰ ਵੇਲੇ ਘਬਰਾਹਟ ਹੋਊਗੀ।
ਹਰ ਵੇਲੇ ਦੀ,
ਜਦੋਂ ਤੁਸੀਂ ਗੱਲਬਾਤ ਕਰੋਗੇ ਚਿੜਚਿੜਾਪਣ ਹੋਊਗਾ, ਤੁਹਾਡੇ ਨਾਲ ਲੜੂਗਾ ਵਾਰ-ਵਾਰ, ਉਹ ਬੰਦੇ ਨੂੰ ਪਸੀਨਾ ਆਊਗਾ ਵੀ ਜਿੱਦਾਂ ਮੱਥੇ ਤੋਂ ਪਸੀਨਾ ਪੂੰਝੀ ਜਾਣਾ, ਹੱਥਾਂ ਦਾ ਕੰਬਣਾ, ਜਿੱਦਾਂ ਆਪਾਂ ਪਾਰਕਿੰਸਨ ਕਹਿ ਦਿੰਦੇ ਆ, ਉਹ ਚੀਜ਼ਾਂ ਜੇ ਹੋਣ ਪੇਸ਼ੈਂਟ ਦੇ ਵਿੱਚ ਤਾਂ ਸਮਝ ਲਓ ਉਹਦਾ ਹਾਈਪਰਥਾਇਰਾਇਡ ਆ। ਤੇ ਉਹ ਜਿਹੜਾ ਹਾਈਪਰਥਾਇਰਾਇਡ ਆ ਉਹਦੇ ਵਿੱਚ ਫਿਰ ਉਹਦੇ 'ਚ ਜਿਹੜਾ ਹਾਈਪੋ ਦੇ ਵਿੱਚ ਧੜਕਣ ਘਟਦੀ ਹੈ, ਇਹਦੇ ਵਿੱਚ ਧੜਕਣ ਵੱਧ ਜਾਂਦੀ ਹੈ।
ਮਤਲਬ ਜੇ ਧੜਕਣ ਲਗਾਤਾਰ ਹਰ ਦੂਸਰੇ ਤੀਸਰੇ ਦਿਨ, ਹਰ ਪੰਜਵੇਂ ਚੌਥੇ ਦਿਨ ਵਧੇ ਤਾਂ ਸਮਝ ਲਓ ਇਹ ਸਿੰਪਟਮ ਹੈਗਾ।
ਬਿਲਕੁਲ ਬਿਲਕੁਲ ਜੀ, ਹਾਈਪਰਥਾਇਰਾਇਡ ਦੇ ਵਿੱਚ ਧੜਕਣ ਵੱਧਦੀ ਆ ਜੀ। ਇਹਦੇ ਬਹੁਤ ਸਾਰਾ ਖਾਣਾ ਖਾਣ ਦੇ ਬਾਵਜੂਦ ਵੀ ਜਿਹੜਾ ਸਰੀਰ ਸੁੱਕਦਾ ਜਾਂਦਾ ਤੇ ਮਾਹਵਾਰੀ ਦੀ ਵੀ ਇਹਦੇ ਵਿੱਚ ਸਮੱਸਿਆ ਆਉਂਦੀ ਔਰਤਾਂ ਨੂੰ।
ਮਾਹਵਾਰੀ ਦੀ ਕੀ ਸਮੱਸਿਆ ਹੁੰਦੀ ਹੈ ਡਾਕਟਰ ਸਾਹਿਬ?
ਉਹਦੇ ਵਿੱਚ ਜਿੱਦਾਂ ਪੀਰੀਅਡ ਸਕਿਪ ਹੋ ਜਾਂਦੇ, ਇਹਦੇ ਵਿੱਚ ਜ਼ਿਆਦਾ ਆਉਣ ਦੇ ਚਾਂਸਸ ਹੁੰਦੇ, ਜਿੱਦਾਂ ਉਹਦੇ 'ਚ ਡਿਲੇ ਹੁੰਦੇ ਚ ਮਹੀਨੇ 'ਚ ਦੋ ਦੋ ਵਾਰੀ ਕਈ ਵਾਰੀ ਜਿਹੜਾ ਇਹ ਸਮੱਸਿਆ ਆ ਜਾਂਦੀ ਹੈ, ਤੇ ਸਮਝ ਲਓ ਹਾਈਪਰ ਥਾਇਰਾਇਡ ਹੈ ਇਹਨਾਂ ਨੂੰ।
ਜੀ ਜੀ ਜੀ।
ਹਾਂਜੀ
ਪਰ ਤੁਸੀਂ ਤਾਂ ਡਾਕਟਰ ਸਾਹਿਬ ਇਹ ਗੱਲ ਕਹਿ ਰਹੇ ਹੋ ਕਿ ਇਹ ਥਾਇਰਾਇਡ ਕੋਈ ਗੱਲ ਹੀ ਹੈ ਨਹੀਂ, ਇਹ ਤਾਂ ਬਹੁਤ ਸਲੀਕੇ ਨਾਲ, ਬਹੁਤ ਤਰੀਕੇ ਨਾਲ, ਥੋੜ੍ਹੇ ਜਿਹੇ ਪਰਹੇਜ਼ ਕਰਕੇ ਖਾਣ ਪੀਣ ਦੇ ਵਿੱਚ, ਖਾਣ ਪੀਣ ਦਾ ਸਮਾਂ ਬੰਨ੍ਹ ਕੇ, ਜਿਸ ਤਰੀਕੇ ਨਾਲ ਤੁਸੀਂ ਦੱਸ ਹੀ ਰਹੇ ਸੀ ਸਾਡੀ ਭੈਣ ਨੂੰ ਕਿ ਬੇਸਿਕਲੀ ਕੀ ਹੈ ਵੀ ਖਾਣਾ ਬੜਾ ਜ਼ਿਆਦਾ ਇੰਪੋਰਟੈਂਟ ਚੀਜ਼ ਹੈਗੀ ਹੈ, ਵੇਲੇ ਸਿਰ ਖਾਣਾ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਸਾਰੇ ਮਾਮਲੇ ਦੇ ਵਿੱਚ। ਇਹ ਕੀ ਕਰਨਗੇ? ਪਿੱਪਲੀ ਤੁਸੀਂ ਰੱਖੀ ਹੈ, ਸੁੰਡ ਤੁਸੀਂ ਰੱਖਿਆ ਹੈ, ਕਾਲੀ ਮਿਰਚ ਰੱਖੀ ਹੈ, ਸ਼ਹਿਦ ਰੱਖਿਆ, ਸਾਨੂੰ ਤਾਂ ਵੱਡੇ ਵੱਡੇ ਕੈਪਸੂਲ ਹੋ ਜਾਂਦੇ ਨੇ, ਈਵਨ ਕਿ ਹੁਣ ਤੇ ਥਾਇਰਾਇਡ ਦਾ ਆਪਰੇਸ਼ਨ ਵੀ ਕਰਨ ਲੱਗ ਗਏ ਜੀ, ਥਾਇਰਾਇਡ ਗਲੈਂਡ ਦਾ ਜੀ।
ਬਿਲਕੁਲ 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 ਫਰੂਕੀ ਸਾਹਿਬ, ਥਾਇਰਾਇਡ ਗਲੈਂਡ ਨੂੰ ਜਿਹੜਾ ਨਾਰਮਲ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ। ਆਪਾਂ ਕੁਛ ayurveda ਹਰਬਸ ਦੇ ਨਾਲ ਵੀ ਇਹਨੂੰ ਕਰ ਸਕਦੇ ਹਾਂ। ਬਾਕੀ ਇਲੈਕਟ੍ਰੋਪੈਥੀ ਦੇ ਵਿੱਚ ਤਾਂ ਇਹਦਾ ਬਹੁਤ ਵਧੀਆ ਇਲਾਜ ਆ, ਉਹ ਵੀ ਆਪਾਂ ਦੱਸਾਂਗੇ। ਅੱਜ ਦਰਸ਼ਕਾਂ ਵਾਸਤੇ ਅਸੀਂ ਜਿਹੜੀ ਹੈਗੀ ਆ ਥਾਇਰਾਇਡ ਕਿੱਟ ਵੀ ਦਿਖਾਵਾਂਗੇ।
ਅੱਛਾ, ਥਾਇਰਾਇਡ ਕਿੱਟ ਹੈ ਤੁਹਾਡੇ ਕੋਲ? ਕਿਹੜੀ ਹੈ ਜੀ?
ਹਾਂਜੀ ਬਿਲਕੁਲ, ਥਾਇਰਾਇਡ ਕਿੱਟ ਆ ਫਰੂਕੀ ਸਾਹਿਬ। ਜਿੱਦਾਂ ਥਾਇਰਾਇਡ ਕਿੱਟ ਆ, ਜਿੱਦਾਂ ਥਾਇਰਾਇਡ ਕਿਸੇ ਦਾ ਵਧਿਆ ਹੋਵੇ ਜਾਂ ਹਾਈਪੋ ਜਾਂ ਹਾਈਪਰ ਦੋਨਾਂ ਤੇ ਇਹ ਕੰਮ ਕਰਦੀ ਆ।
ਠੀਕ ਹੈ।
ਇਹ ਹਾਰਮੋਨਲ ਨੂੰ ਵੀ ਬੈਲੈਂਸ, ਇਨਬੈਲੈਂਸ ਜਿਹੜੇ ਹੋਏ ਉਹਨੂੰ ਬੈਲੈਂਸ ਕਰੂਗੀ ਇਹ ਥਾਇਰਾਇਡ ਕਿੱਟ ਸਾਡੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਸਵਾਲ ਮੇਰੇ ਜ਼ਿਹਨ ਦੇ ਵਿੱਚ ਜਿਹੜਾ ਇਸ ਵੇਲੇ ਚੱਲ ਰਿਹਾ, ਚਲੋ ਤੁਸੀਂ ਦੱਸਤਾ ਸਾਨੂੰ, ਹਾਈਪੋ ਵੀ ਦੱਸਤਾ, ਹਾਈਪਰ ਵੀ ਦੱਸਤਾ ਤੇ ਇਹ ਨੁਸਖਾ ਫਾਰਮੂਲਾ ਵੀ ਤੁਸੀਂ ਸਾਨੂੰ ਦੱਸ ਦਿਓਗੇ। ਇਹ ਔਰਤਾਂ ਦੇ ਵਿੱਚ ਹੀ ਜ਼ਿਆਦਾ ਸਮੱਸਿਆ ਕਿਉਂ ਆਉਂਦੀ ਹੈ ਤੇ ਔਰਤਾਂ ਦੇ ਨਾਲ ਨਾਲ ਹੁਣ ਮਰਦਾਂ ਦੇ ਵਿੱਚ ਵੀ ਇਹ ਜਿਹੜੀ ਪ੍ਰੋਬਲਮ ਹੈ ਕਿਉਂ ਵੱਧ ਰਹੀ ਹੈ?
ਇਹ ਫਰੂਕੀ ਸਾਹਿਬ ਔਰਤਾਂ ਦਾ ਜਿਹੜਾ ਹੈਗਾ ਨਾ ਜ਼ਿਆਦਾਤਰ ਖਾਣ ਪਾਣ, ਜਿੱਦਾਂ ਹੁਣ ਰਸੋਈ ਕਿਚਨ ਦੇ ਵਿੱਚ ਕੰਮ ਕਰਦੀਆਂ, ਜ਼ਿਆਦਾ ਤਲੀਆਂ ਚੀਜ਼ਾਂ, ਫਾਸਟ ਫੂਡ, ਜਿੱਦਾਂ ਆਪਾਂ ਕਹਿ ਲਈਏ ਵੀ।
ਮਤਲਬ ਹਾਰਮੋਨਸ ਜਿਹੜੇ ਯਕਲਖਤ ਬ੍ਰੇਕ ਹੋ ਜਾਂਦੇ ਨੇ ਜਾਂ ਹਾਰਮੋਨਲ ਚੇਂਜਸ ਔਰਤਾਂ 'ਚ ਬੜੀਆਂ ਹੁੰਦੇ ਨੇ।
ਹਾਂਜੀ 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 ਫਰੂਕੀ ਸਾਹਿਬ, ਔਰਤਾਂ ਦੇ ਵਿੱਚ ਹਾਰਮੋਨਲ ਚੇਂਜ ਬਹੁਤ ਜਲਦੀ ਆਉਂਦੇ। ਜਿੱਦਾਂ ਮਰਦ ਕੁਝ ਗਲਤ ਵੀ ਖਾਂਦੇ ਤਾਂ ਉਹਦਾ ਥੋੜ੍ਹਾ ਟਾਈਮ ਡਿਲੇ ਹੋ ਜਾਂਦਾ, ਪਰ ਇਹਨਾਂ ਨੂੰ ਬਹੁਤ ਜਲਦੀ ਹਾਰਮੋਨਲ ਬੈਲੈਂਸ ਹੋ ਜਾਂਦੇ ਇਹਨਾਂ ਦੇ।
ਓਕੇ, ਉਹਦੇ ਕਰਕੇ ਤੁਸੀਂ ਮੰਨਦੇ ਹੋ।
ਬਿਲਕੁਲ ਬਿਲਕੁਲ, ਉਹਦੇ ਕਰਕੇ ਥਾਇਰਾਇਡ ਦੀ ਸਮੱਸਿਆ ਆਉਂਦੀ।
ਜੀ ਜੀ ਜੀ। ਫਿਰ ਇਹ ਦੱਸ ਦਿਓ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਕਿਵੇਂ ਬਣਾਉਣਾ ਜੀ?
ਇਹ ਫਰੂਕੀ ਸਾਹਿਬ ਜਿੱਦਾਂ ਹੁਣ ਆ ਆਪਾਂ ਪਿੱਪਲੀ ਆ, ਇਹਨੂੰ ਮਗਾਂ ਵੀ ਕਹਿ ਦਿੰਦੇ ਆ।
ਠੀਕ ਹੈ,
ਆਹ ਪਿੱਪਲੀ ਦੇ ਲੈ ਕੇ ਇੰਨੇ ਕੁ ਦਾਣੇ ਜਿਹੜੇ ਹੈਗੇ ਆਪਾਂ ਇਹਦੇ ਵਿੱਚ ਪਾ ਲੈਣੇ ਆ।
ਠੀਕ ਹੈ
ਹਾਂਜੀ, ਇਸ ਤੋਂ ਅੱਗੇ ਆ ਗਈ ਆਪਣੀ ਸੁੰਡ।
ਜੀ।
ਸੁੰਡ ਦੇ ਇੱਦਾਂ 2-3 ਪੀਸ ਆਹ ਦੇਖੋ ਲੈ ਕੇ ਤੇ ਇਹ ਆਪਾਂ ਪਾ ਲੈਣੇ ਆ ਜੀ।
ਹੂੰ ਹੂੰ।
ਇਸ ਤੋਂ ਅੱਗੇ ਆ ਗਈ ਆਪਣੀ ਕਾਲੀ ਮਿਰਚ ਫਰੂਕੀ ਸਾਹਿਬ, ਇੰਨੇ ਕੁ ਦਾਣੇ ਕਾਲੀ ਮਿਰਚ ਦੇ ਕੁੱਟ ਲੈਣੇ ਆ। ਯਾਨੀ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ, ਜਿੰਨੇ ਜਿੰਨੇ ਪੀਸ ਇਹਦੇ ਲੋਕ ਓਨੇ ਓਨੀ ਮਿਕਦਾਰ ਨੇ ਤਿੰਨਾਂ ਦੀ ਲੈ ਕੇ।
ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ, ਸਾਨੂੰ ਇਹ ਦੱਸੋ ਵੀ ਕਾਲੀ ਮਿਰਚ ਕੀ ਕਰੂ ਜੀ ਥਾਇਰਾਇਡ ਵਾਲੇ ਨੂੰ?
ਕਾਲੀ ਮਿਰਚ ਵੀ ਫਰੂਕੀ ਸਾਹਿਬ ਜਿਹੜਾ ਥਾਇਰਾਇਡ ਨੂੰ ਠੀਕ ਕਰਦੀ, ਕਿਉਂਕਿ ਇਹਦੇ ਵਿੱਚ ਕਾਫੀ ਸਾਰੇ ਤੱਤ ਹੁੰਦੇ, ਪਰ ਇਹਦੇ ਮੇਨ ਤੱਤ ਜਿਹੜਾ ਪਿਪਰਿਨ ਹੁੰਦਾ। ਪਿਪਰਿਨ ਕਾਲੀ ਮਿਰਚ ਦੇ ਵਿੱਚ 5 ਤੋਂ 9% ਜਿਹੜਾ ਪਾਇਆ ਜਾਂਦਾ।
ਠੀਕ ਹੈ।
ਪਿਪਰਿਨ ਦੇ ਕਾਰਨ ਹੀ ਜਿਹੜਾ ਅਨਮੁੱਲਾ ਤੱਤ ਆ, ਉਹਦੇ ਕਾਰਨ ਹੀ ਥਾਇਰਾਇਡ ਗਲੈਂਡ ਨੂੰ ਜਿਹੜਾ ਨਾਰਮਲ ਕੀਤਾ ਜਾ ਸਕਦਾ।
ਜੀ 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 ਜੀ। ਅੱਛਾ, ਤੇ ਫਿਰ ਜਿਹੜਾ ਸੁੰਡ ਹੈ ਜੀ?
ਸੁੰਡ ਦੇ ਵਿੱਚ ਵੀ ਜਿੱਦਾਂ ਇਹ ਤਸੀਰ ਇਹਦੀ ਗਰਮ ਮੰਨੀ ਜਾਂਦੀ ਆ, ਪਰ ਸੁੰਡ ਦੇ ਵਿੱਚ ਵੀ ਕਾਫੀ ਇਸ ਤਰ੍ਹਾਂ ਦੇ ਜਿਹੜੇ ਪਾਏ ਜਾਂਦੇ। ਹੁਣ ਤੁਸੀਂ ਦੇਖਿਆ ਨਾ ਕੁਝ ਆਯੁਰਵੈਦਿਕ ਪਾਊਡਰ ਆ ਰਹੇ ਨੇ ਜਿਹਦੇ ਵਿੱਚ ਪਿੱਪਲੀ ਤੇ ਸੁੰਡ ਤੇ ਕਾਲੀ ਮਿਰਚ ਦੇ ਜਿਹੜੇ ਪਾਊਡਰ ਬਣਿਆ ਹੋਊਗਾ, ਉਹ ਥਾਇਰਾਇਡ ਤੇ ਬਹੁਤ ਜ਼ਿਆਦਾ ਕੰਮ ਕਰਦਾ। ਪਰ ਆਪਣੇ ਕੋਲ ਤਾਂ ਇਹਨਾਂ ਦੇ ਸਾਰੇ ਜਿੰਨੀਆਂ ਵੀ ਹਰਬ ਹੁੰਦੀਆਂ ਉਹਨਾਂ ਦੇ ਅਰਕ ਹੁੰਦੇ ਨੇ। ਅਰਕ ਦਾ ਮਤਲਬ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹਦਾ ਇਲਾਜ ਹੋ ਜਾਂਦਾ। ਤੇ ਸੁੰਡ ਜਿਹੜੀ ਹੈਗੀ ਹੈ, ਇਹ ਜਿਹਦਾ ਥਾਇਰਾਇਡ, ਇਹ ਐਂਟੀ ਇਨਫਲਾਮੇਸ਼ਨ ਹੁੰਦੀ। ਥਾਇਰਾਇਡ ਜਿੱਦਾਂ ਅਸੀਂ ਦੇਖਦੇ ਨਾ ਪੇਸ਼ੈਂਟ ਦਾ ਗਲਾ ਇੱਥੋਂ ਸੁੱਜਿਆ ਹੁੰਦਾ ਤੇ ਉਹ ਥਾਇਰਾਇਡ ਗਲੈਂਡ ਸੁੱਜ ਕੇ ਇੱਥੇ ਬਾਹਰ ਆਇਆ ਹੁੰਦਾ, ਉਹਨੂੰ ਸੁੰਡ ਇਹ ਕੰਮ ਕਰਦੀ, ਤਾਂ ਅਸੀਂ ਸੁੰਡ ਨੂੰ ਨੁਸਖੇ ਦੇ ਵਿੱਚ ਯੂਜ਼।
ਹਾਂਜੀ ਹਾਂਜੀ, ਮਤਲਬ ਸੋਜਾ ਘਟਾਉਂਦੀ ਹੈ।
ਬਿਲਕੁਲ ਸੋਜਾ ਘਟਾਉਂਦੀ, ਥਾਇਰਾਇਡ ਗਲੈਂਡ ਦਾ ਸੋਜਾ ਘਟਾਉਂਦੀ ਸੁੰਡ।
ਤੇ ਫਿਰ ਪਿੱਪਲੀ ਜੀ?
ਪਿੱਪਲੀ ਵੀ ਥਾਇਰਾਇਡ ਗਲੈਂਡ ਦੇ ਉੱਪਰ ਬਹੁਤ ਕੰਮ ਕਰਦੀ ਹੈ, ਹਾਈਪੋ ਹਾਈਪਰ ਦੋਨਾਂ ਨੂੰ ਵੀ ਜਿਹੜਾ ਨਾਰਮਲ ਕਰਦੀ ਹੈ।
ਠੀਕ ਹੈ,
ਇਹ ਬਹੁਤ ਜ਼ਿਆਦਾ ਇਹਦੇ ਵਿੱਚ ਇਸ ਤਰ੍ਹਾਂ ਦੇ ਗੁਣ ਪਾਏ ਜਾਂਦੇ ਪਿੱਪਲੀ ਦੇ ਵਿੱਚ ਜਿਹੜੇ ਇਨਫਲਾਮੇਸ਼ਨ ਨੂੰ ਵੀ ਘਟਾਉਂਦੇ ਆ, ਵੇਟ ਨੂੰ ਵੀ ਘਟਾਉਂਦੇ ਆ ਜੀ।
ਠੀਕ
ਓਵਰ weight ਦੇ ਉੱਤੇ ਪਿੱਪਲੀ ਬਹੁਤ ਵਧੀਆ ਕੰਮ ਕਰਦੀ ਆ।
ਠੀਕ ਹੈ, ਠੀਕ ਹੈ। ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਫਿਰ ਜਿਹੜੀ ਇਸ ਵੇਲੇ ਤੁਸੀਂ ਦੱਸਿਆ ਕਿ ਜਿਹੜੇ ਹਾਰਮੋਨਸ ਚੇਂਜ ਹੁੰਦੇ ਨੇ ਬਹੁਤ ਜ਼ਿਆਦਾ, ਜਦੋਂ ਪੀਰੀਅਡ ਹੁੰਦਾ ਹੈ, ਔਰਤ ਨੂੰ ਪੀਰੀਅਡ ਦਾ ਵੇਲਾ ਹੁੰਦਾ, ਉਹਦੇ ਵਿੱਚ ਹਾਰਮੋਨਲ ਚੇਂਜਸ ਬੜੇ ਹੁੰਦੇ ਨੇ, ਉਹਦੇ ਕਰਕੇ ਜ਼ਿਆਦਾਤਰ ਔਰਤਾਂ ਸਾਡੀਆਂ ਭੈਣਾਂ ਸ਼ਿਕਾਰ ਹੋ ਜਾਂਦੀਆਂ ਨੇ ਥਾਇਰਾਇਡ ਦਾ। ਤੇ ਫਿਰ ਇਹ ਬੰਦੇ ਜੀ, ਬੰਦਿਆਂ ਨੂੰ ਵੀ ਅੱਜ ਕੱਲ੍ਹ ਤਾਂ ਥਾਇਰਾਇਡ ਹੋਣ ਲੱਗ ਗਿਆ। ਪਿਛਲੀ ਵਾਰ ਅਸੀਂ ਦਿਖਾਇਆ ਸੀ ਜਿਹੜਾ ਤੁਹਾਡਾ ਜਵਾਨ ਮੁੰਡਾ ਸੀ ਜੀ, ਉਹ ਜਿਹਦੀ ਅਸੀਂ ਉਹ ਫੀਡਬੈਕ ਲਈ ਸੀ ਤੁਹਾਡੇ ਟ੍ਰੀਟਮੈਂਟ ਤੋਂ ਬਾਅਦ।
ਹਾਂਜੀ ਹਾਂਜੀ, ਹੁਣ ਇੰਨਾ ਹੈਗਾ ਵੀ ਜੈਂਟਸ ਨੂੰ ਲੇਡੀਜ਼ ਦੇ ਮੁਕਾਬਲੇ ਹੈ ਤਾਂ ਘੱਟ, ਪਰ ਹੁਣ ਬਹੁਤ ਜ਼ਿਆਦਾ ਫਿਰ ਵੀ ਜਿਹੜੇ ਹੈਗੇ ਆਪਣੇ ਮਰਦਾਂ ਦੇ ਵਿੱਚ, ਮੁੰਡਿਆਂ ਦੇ ਵਿੱਚ ਥਾਇਰਾਇਡ ਦਾ ਬਹੁਤ ਜ਼ਿਆਦਾ ਪੇਸ਼ੈਂਟ ਆਉਣ ਲੱਗ ਗਏ ਆ। ਫਰੂਕੀ ਸਾਹਿਬ, ਤੁਸੀਂ ਮੁੰਡਿਆਂ ਦੀ ਗੱਲ ਕਰਦੇ, ਸਾਡੇ ਕੋਲ 2-2 ਸਾਲ ਦੇ ਬੱਚੇ ਥਾਇਰਾਇਡ ਦਾ ਸ਼ਿਕਾਰ ਆ ਰਹੇ। ਹੁਣ ਵੀ ਆਸਟ੍ਰੇਲੀਆ 'ਚ ਸਾਨੂੰ ਫੋਨ ਆਇਆ ਸੀਗਾ ਵੀ 2 ਸਾਲ ਦੀ ਗੁੜੀਆ, ਉਹਨੂੰ ਥਾਇਰਾਇਡ ਹੈ ਤੇ ਮੈਡੀਸਨ ਭੇਜੋ ਉਹਨਾਂ ਦੀ। ਉਸ ਤੋਂ ਪਹਿਲਾਂ ਵੀ 2-3 ਬੱਚੇ ਆਸਟ੍ਰੇਲੀਆ ਦੇ ਵਿੱਚ ਹੀ ਸਾਡੇ ਕੋਲ ਥਾਇਰਾਇਡ ਦੇ ਠੀਕ ਹੋਏ, ਉਹ ਵੀ ਛੋਟੇ ਛੋਟੇ 2-2 3-3 ਸਾਲ ਦੇ ਬੱਚੇ। ਉਹਨਾਂ
ਕਿੰਨੇ ਟਾਈਮ 'ਚ ਡਾਕਟਰ ਸਾਹਿਬ ਤੁਸੀਂ ਰਿਕਵਰ ਕਰ ਲੈਂਦੇ ਹੋ ਥਾਇਰਾਇਡ ਵਾਲਾ ਮਾਮਲਾ?
ਥਾਇਰਾਇਡ ਫਰੂਕੀ ਸਾਹਿਬ ਅਸੀਂ ਸ਼ਰਤੀਆ ਇਲਾਜ ਆਪਣੇ ਕੋਲ 3 ਮਹੀਨੇ ਦੇ ਵਿੱਚ ਵਿੱਚ ਬਿਲਕੁਲ ਨਾਰਮਲ ਹੋ ਜਾਂਦਾ।
3 ਮਹੀਨੇ 'ਚ।
3 ਮਹੀਨੇ ਬਿਲਕੁਲ ਥਾਇਰਾਇਡ ਨਾਰਮਲ ਹੋ ਜਾਂਦਾ, ਚਾਹੇ 2 ਸਾਲ ਤੋਂ ਲੈ ਕੇ 50 ਸਾਲ ਦੇ ਬੱਚੇ ਤੱਕ।
ਅੱਛਾ, ਜਦੋਂ ਥਾਇਰਾਇਡ ਠੀਕ ਹੁੰਦਾ ਜਾਂ ਇਹ ਨੁਸਖਾ ਫਾਰਮੂਲਾ ਬੰਦਾ ਲੈਣ ਲੱਗਦਾ ਥਾਇਰਾਇਡ ਵਾਲੀ, ਤੁਸੀਂ ਕਹਿ ਰਹੇ ਹੋ ਕਿੱਟ ਤੁਹਾਡੀ ਇਸਤੇਮਾਲ ਕਰਨ ਲੱਗਦਾ, ਫਾਇਦੇ ਕੀ ਹੋਣਗੇ ਫਿਰ ਉਹਨੂੰ?
ਇਹ ਫਰੂਕੀ ਸਾਹਿਬ ਕਿੱਟ ਦੇ ਨਾਲ ਇਹ ਡ੍ਰੌਪਸ ਵਾਲੀ ਮੈਡੀਸਨ ਹੁੰਦੀ ਹੈ, ਇਹਦੇ ਵਿੱਚ 4 ਸ਼ੀਸ਼ੀਆਂ ਹੁੰਦੀਆਂ, ਦੇਖੋ ਅਲੱਗ-ਅਲੱਗ। ਆਹ ਦੇਖੋ, ਇਹਨੂੰ 10-10 ਮਿੰਟ ਦੇ ਫਰਕ ਨਾਲ ਹੀ ਲੈਣਾ ਹੁੰਦਾ ਆਪਾਂ।
ਠੀਕ ਹੈ,
ਆਹ ਦੇਖੋ, ਥਾਇਰਾਇਡ ਕਿੱਟ ਬਣਾਈ ਹੋਈ ਸੀ ਸਪੈਸ਼ਲ। ਆਹ ਦੇਖੋ, ਉੱਪਰ ਨੰਬਰ ਲਾ ਕੇ ਇਦਾਂ ਮੈਡੀਸਨ ਦੇ ਦੇਣੀ ਅਸੀਂ।
ਠੀਕ ਹੈ,
ਆਹ 1 ਨੰਬਰ ਜਿੱਦਾਂ, ਆਹ 2 ਨੰਬਰ ਆ ਜੀ, ਇਸ ਤੋਂ ਅੱਗੇ 3 ਨੰਬਰ ਆ ਜੀ, ਇਸ ਤੋਂ ਅੱਗੇ 4 ਨੰਬਰ ਆ ਜੀ।
ਠੀਕ ਹੈ,
ਇਹ ਚਾਰਾਂ ਦੇ 20-20 ਡ੍ਰੌਪਸ ਫਰੂਕੀ ਸਾਹਿਬ ਲੈਣੇ ਹੁੰਦੇ ਪਾਣੀ 'ਚ ਪਾ ਕੇ, ਤੇ ਲੈਣੇ ਵੀ 10-10 ਮਿੰਟ ਦੇ ਫਰਕ ਨਾਲ ਹੁੰਦੇ ਆ ਜੀ।
ਠੀਕ ਹੈ। ਮਤਲਬ ਜਿਹੜਾ ਬੰਦਾ ਹੁੜ ਪਹੋੜ ਜਿਹੜੇ ਟੋਟਕੇ ਨੁਸਖੇ ਫਾਰਮੂਲੇ ਨਹੀਂ ਟਾਈਮ ਹੈਗਾ ਜਿਨ੍ਹਾਂ ਕੋਲ, ਉਹ ਇਹਨਾਂ ਨਾਲ ਕੰਮ ਚਲਾ ਸਕਦਾ ਆਪਣਾ।
ਬਿਲਕੁਲ ਪੂਰਾ 100% ਚਲਾ ਸਕਦਾ ਜੀ। ਕੁਝ ਪੇਸ਼ੈਂਟ ਇਦਾਂ ਦੇ ਹੁੰਦੇ ਜਿੱਦਾਂ ਗਰਮ ਤਸੀਰ ਵਾਲਾ ਨੁਸਖਾ ਉਹਨਾਂ ਨੂੰ ਰਾਸ ਨਹੀਂ ਆਉਂਦਾ, ਸਰੀਰ 'ਚ ਗਰਮੀ ਕਰਦਾ, ਸਾਈਡ ਇਫੈਕਟ ਕਰ ਜਾਂਦਾ ਵਾ। ਉਹਦੇ ਵਾਸਤੇ ਫਿਰ ਇਹ ਪਿਓਰ ਸ਼ੁੱਧ ਹੁੰਦੀਆਂ ਮੈਡੀਸਨ, ਕਿਉਂਕਿ ਅਰਕ ਕੱਢੇ ਹੁੰਦੇ ਪਲਾਂਟਸ ਦੇ, ਤੇ ਇਹ ਤਾਂ ਫਿਰ ਲੈਣ ਨਾਲ ਕੋਈ ਸਾਈਡ ਇਫੈਕਟ ਵੀ ਨਹੀਂ ਆਉਂਦਾ। ਤੇ ਜਿੱਦਾਂ ਲੇਡੀਜ਼ ਦੇ ਵਿੱਚ ਥਾਇਰਾਇਡ ਦੇ ਨਾਲ ਹਾਰਮੋਨਲ ਇਸ਼ੂ ਆ, ਕਿਸੇ ਨੂੰ ਪੀਰੀਅਡ ਸਕਿਪ ਹੋ ਰਿਹਾ, ਕਿਸੇ ਨੂੰ ਵੱਧ ਆ ਰਿਹਾ, ਕਿਸੇ ਨੂੰ ਘੱਟ ਆ ਰਿਹਾ, ਉਹਨੂੰ ਵੀ ਇਹਨੇ ਬੈਲੈਂਸ ਕਰ ਦੇਣਾ, ਪਹਿਲੇ ਮਹੀਨੇ ਬੈਲੈਂਸ ਕਰ ਦੇਣਾ।
ਬੈਲੈਂਸ ਕਰ ਦੇਣਾ। ਜੀ ਜੀ, ਕੀ ਬਾਤ ਹੈ। ਚਲੋ ਹੁਣ ਤੁਸੀਂ ਸਾਨੂੰ ਮਿਕਦਾਰ ਦੱਸਦੀ ਸੀ ਕਿ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ। ਅੱਛਾ, ਅਸੀਂ ਥੋੜ੍ਹੀ ਥੋੜ੍ਹੀ ਬਰਾਬਰ ਮਾਤਰਾ ਦੇ ਵਿੱਚ ਇਹ ਚੀਜ਼ਾਂ ਲੈ ਲਈਆਂ, ਦੋ ਅਸੀਂ ਸੁੰਡ ਲੈ ਲਏ, ਥੋੜ੍ਹੀ ਜਿਹੀ ਮਗਾ ਲੈ ਲਈਆਂ, ਥੋੜ੍ਹੀ ਜਿਹੀ ਅਸੀਂ ਕਾਲੀ ਮਿਰਚ ਲੈ ਲਈ। ਫਿਰ ਕੀ ਕਰਨਾ ਜੀ ਇਹਦਾ?
ਬਸ ਇਹਨੂੰ ਫਰੂਕੀ ਸਾਹਿਬ ਭਾਵੇਂ ਦੋ ਦੋ ਲੈ ਲਓ, ਭਾਵੇਂ ਚਾਰ ਚਾਰ ਲੈ ਲਓ, ਪਰ ਲੈਣੀ ਮਿਕਦਾਰ ਵਜਨ ਬਰਾਬਰ ਹੋਣਾ ਚਾਹੀਦਾ, ਚਾਹੇ 20-20 ਗ੍ਰਾਮ ਲੈ ਲਓ ਤੁਸੀਂ।
ਠੀਕ ਹੈ, ਪਰ ਮਿਕਦਾਰ ਇੱਕੋ ਜਿਹੀ ਹੋਣੀ। ਠੀਕ ਹੈ, ਠੀਕ ਹੈ,
ਉਹਨੇ ਤਿੰਨ ਚੀਜ਼ਾਂ ਨੂੰ ਬਰਾਬਰ ਲੈ ਕੇ ਇਹਨੂੰ ਕੁੱਟ ਲੈਣਾ ਵਾ।
ਠੀਕ ਹੈ,
ਕੁੱਟ ਕੇ ਇਹਨਾਂ ਨੂੰ ਇਹਨੂੰ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ, ਇਹਨੂੰ ਥੋੜਾ ਟਾਈਮ ਲੱਗੂਗਾ, ਇਹਨੂੰ ਕੁੱਟਣਾ ਵਾ।
ਠੀਕ ਹੈ,
ਦਰਸ਼ਕ ਸੁਣ ਲੈਣੇ ਨਾ, ਜਲਦਬਾਜ਼ੀ ਦੇ ਵਿੱਚ ਮਿਕਸੀ ਦੇ ਵਿੱਚ ਜਿਹੜਾ ਹੈਗਾ ਮਿਕਸਚਰ ਬਣਾ ਲੈਣ ਤੇ ਉਹਨੇ ਕੋਈ ਕੰਮ ਨਹੀਂ ਕਰਨਾਗਾ।
ਠੀਕ ਹੈ।
ਇਹਨੂੰ ਇਦਾਂ ਹੀ ਦੌਰੀ ਡੰਡੇ ਨਾਲ ਆਪਾਂ ਘਰੇ ਜਿਹੜੀਆਂ ਦੌਰੀ ਡੰਡੇ ਮਸਾਲੇ ਕੁੱਟਣ ਵਾਲੀਆਂ, ਉਹਦੇ ਨਾਲ ਕੁੱਟਣਾ ਵਾ।
ਹਾਂਜੀ,
ਇਹਨੂੰ ਕੁੱਟ ਕੇ ਹੀ ਇਹਨੂੰ ਕੱਪੜ ਛਾਣ ਕਰਨਾ ਵਾ। ਕੱਪੜ ਛਾਣ ਕਰਕੇ ਫਿਰ ਇਹਨੂੰ ਇੱਕ ਕੌਲੀ ਦੇ ਵਿੱਚ ਕੱਪੜ ਛਾਣ ਕਰ ਜਦੋਂ ਹੋ ਗਿਆ, ਇਹਦੇ ਵਿੱਚੋਂ ਆ ਜਿਹੜੇ ਸੁੰਡ ਦੇ ਪੀਸ ਜਿਹੜੇ ਉੱਪਰ ਦੇ ਬੁਰਜੀ ਹੁੰਦੀ ਆ, ਉਹ ਵੀ ਚੁਣ ਲੈਣੀ ਆ, ਕਿਉਂਕਿ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ।
ਜੀ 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 ਜੀ। ਸੋ ਤੁਸੀਂ ਦੇਖੋ, ਇਹ ਕੱਪੜ ਛਾਂ ਸਾਡਾ ਫਾਰਮੂਲਾ ਨੁਸਖਾ ਲਗਭਗ ਬਣ ਕੇ ਤਿਆਰ ਹੈਗਾ ਔਰ ਕੱਪੜ ਛਾਣ ਡਾਕਟਰ ਸਾਹਿਬ ਨੇ ਇਹ ਉਸ ਤੋਂ ਬਾਅਦ, ਕਿਉਂਕਿ ਟਾਈਮ ਬੜਾ ਘੱਟ ਹੁੰਦਾ, ਸਾਨੂੰ ਫਟਾਫਟ ਜਿਹੜਾ ਨੁਸਖਾ ਫਾਰਮੂਲਾ ਬਣਾਇਆ ਹੈ, ਜਿਸ ਤਰੀਕੇ ਨਾਲ ਦੱਸਿਆ ਵਾ, ਆਹ ਫਾਰਮੂਲਾ ਨੁਸਖਾ ਅਸੀਂ ਬਣਾ ਕੇ ਰੱਖਿਆ ਹੋਇਆ। ਇਹ ਬਿਲਕੁਲ ਇਸੇ ਤਰੀਕੇ ਨਾਲ ਕਰਨਾ ਜੀ।
ਹਾਂਜੀ, ਆ ਵੇਖੋ ਹੁਣ ਕੁੱਟ ਲਿਆ ਆਪਾਂ ਜਿੱਦਾਂ, ਕੁੱਟ ਕੇ ਇਹਨੂੰ ਆਪ ਸੂਤੀ ਕੱਪੜੇ 'ਚ ਪਾ ਲੈਣਾ ਵਾ ਤੇ ਇਹਨੂੰ ਇਦਾਂ ਕੱਪੜ ਛਾਣ ਕਰ ਲੈਣਾ ਵਾ।
ਹਾਂਜੀ, ਠੀਕ ਹੈ।
ਕੱਪੜ ਛਾਣ ਕਰਕੇ ਜਿੱਦਾਂ ਹੁਣ ਆਪਾਂ ਕੱਪੜ ਛਾਣ ਕਰ ਰਹੇ ਹਾਂ, ਕੱਪੜ ਛਾਣ ਕੀਤਾ, ਦੇਖੋ ਆ ਥੱਲੇ ਇਸ ਤਰ੍ਹਾਂ ਦਾ ਪਾਊਡਰ ਜਿਹੜਾ ਨਿਕਲਿਆ, ਵੇਖੋ ਆਹ ਵੇਖੋ।
ਹੂੰ ਹੂੰ ਹਾਂਜੀ। ਅੱਛਾ ਅੱਛਾ ਅੱਛਾ, ਬੜਾ ਬਰੀਕ ਜਿਹਾ ਨਿਕਲਿਆ ਜੇ ਤਾਂ ਇੰਨਾ। ਹਾਂਜੀ ਹਾਂ। ਤੇ ਤੁਸੀਂ ਕੀ ਕਹਿ ਰਹੇ ਸੀ ਵੀ ਇਹਦੇ ਵਿੱਚੋਂ ਕੀ ਇਹਦੇ ਜਿਹੜੇ ਵਾਲ ਜੇ ਹੈਗੇ ਨੇ ਉਹ ਕੱਢਣੇ ਨੇ?
ਹਾਂਜੀ, ਆਹ ਜਿਹੜੇ ਸੁੰਡ ਦੇ ਵਾਲ ਹੁੰਦੇ, ਬਾਕੀ ਤਾਂ ਬਰੀਕ ਬਹੁਤ ਜਲਦੀ ਹੋ ਜਾਂਦਾ। ਸੁੰਡ ਦੇ ਜਿਹੜੇ ਵਾਲ ਜੇ ਆ, ਇਹ ਕੱਢ ਲੈਣੇ ਆ, ਕਿਉਂਕਿ ਵਿੱਚ ਫਿਰ ਆਉਣਗੇ ਨਾ ਤਾਂ ਫਿਰ ਇਹਦਾ ਪੂਰਾ ਕੰਮ ਨਹੀਂ ਕਰਨਾ, ਕਿਉਂਕਿ ਬਿਲਕੁਲ ਬਰੀਕ ਚਾਹੀਦਾ ਪਾਊਡਰ, ਕਿਉਂਕਿ ਆਪਾਂ ਲੈਣਾ ਵੀ ਸ਼ਹਿਦ ਤੇ ਹੈ ਨਾ।
ਠੀਕ ਹੈ, ਠੀਕ ਹੈ। ਸ਼ਹਿਦ ਨਾਲ ਲੈਣਾ ਜੀ? ਕਿਵੇਂ ਲੈਣਾ ਜੀ ਫਿਰ ਹੁਣ ਸਾਨੂੰ ਇਹ ਵੀ ਸਮਝਾ ਦਿਓ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਆਹ ਦੇਖੋ, ਆਹ ਸ਼ਹਿਦ ਇਸ ਤਰ੍ਹਾਂ ਲੈ, ਹੁਣ ਇਹ ਕੱਪੜ ਛਾਣ ਕਰ ਲਿਆ ਆਪਾਂ, ਤਿੰਨੇ ਚੀਜ਼ਾਂ ਨੂੰ ਬਰਾਬਰ ਕੁੱਟ ਕੇ ਕੱਪੜ ਛਾਣ ਕਰ ਲਿਆ।
ਠੀਕ,
ਕੱਪੜ ਛਾਣ ਕਰਕੇ ਇਹਨੂੰ ਇਦਾਂ ਚਮਚੇ ਤੇ ਸ਼ਹਿਦ ਪਾ ਲੈਣਾ ਜੀ। ਆਹ ਦੇਖੋ,
ਠੀਕ ਹੈ, ਠੀਕ ਹੋ ਗਿਆ।
ਹਾਂਜੀ, ਆਹ ਸ਼ਹਿਦ ਪਾ ਲਿਆ ਜੀ। ਇਹਦੇ ਉੱਪਰ ਇੱਕ ਚੁਟਕੀ ਰੱਖਣੀ ਆ, ਵੇਖੋ।
ਇੱਕ ਚੁਟਕੀ।
ਹਾਂਜੀ, ਇੱਕ ਚੁਟਕੀ ਇਦਾਂ ਪਾ ਲੈਣੀ ਆ, ਦੇਖੋ।
ਸ਼ਹਿਦ ਦੇ ਉੱਤੇ।
ਹਾਂਜੀ, ਬਸ ਇਹਨੂੰ ਇੱਕ ਚੁਟਕੀ ਪਾ ਕੇ ਰਾਤ ਨੂੰ ਸੌਣ ਲੱਗਿਆ ਲੈਣਾ ਵਾ।
ਠੀਕ ਹੋ ਗਿਆ। ਅੱਛਾ,
ਬਸ ਉਸ ਤੋਂ ਉੱਪਰ ਪਾਣੀ ਨਹੀਂ ਪੀਣਾ। ਜਦੋਂ ਆਪਾਂ ਸ਼ਾਮ ਨੂੰ ਆਪਦੀ ਰਾਤ ਨੂੰ ਰੋਟੀ ਖਾਣਾ ਖਾ ਲਿਆ, ਉਸ ਤੋਂ ਅੱਧੇ ਘੰਟੇ ਬਾਅਦ ਇਹਨੂੰ ਇੱਕ ਚਮਚਾ ਸ਼ਹਿਦ ਇਹਦੇ ਉੱਪਰ ਇੱਕ ਚੁਟਕੀ ਇਹਦੀ ਨੁਸਖੇ ਦੀ ਪਾ ਕੇ ਰਾਤ ਨੂੰ ਲੈ ਲੈਣਾ।
ਕਿੰਨੇ ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਜੂ?
ਇਹ ਤਾਂ ਵੈਸੇ ਫਰੂਕੀ ਸਾਹਿਬ ਰਿਜ਼ਲਟ ਤਾਂ ਅਸੀਂ ਲੈ ਨਾਲ ਨੁਸਖਿਆਂ ਦੇ ਨਾਲ, ਕਈਆਂ ਤਾਂ 15-15 ਦਿਨ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਗੋਲੀ ਬੰਦ ਕਰਨੀ ਪਈ ਆ, 15 ਤੋਂ 20 ਦਿਨ ਦੇ ਵਿੱਚ ਵਿੱਚ। ਬਾਕੀ 3 ਮਹੀਨੇ 'ਚ ਬਿਲਕੁਲ ਥਾਇਰਾਇਡ ਨਾਰਮਲ ਹੋ ਜਾਂਦਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਤੁਸੀਂ ਦੇਖੋ, ਬੜਾ ਘੈਂਟ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਦਿੱਤਾ ਹੈ ਉਹਨਾਂ ਪੇਸ਼ੈਂਟਾਂ ਵਾਸਤੇ ਜੋ ਆਪਣੇ ਥਾਇਰਾਇਡ ਤੋਂ ਪਰੇਸ਼ਾਨ ਨੇ।
ਬੜਾ ਅਸੀਂ ਕਹਿ ਲਈਏ ਕਿ ਮਗਾ ਵੀ ਸਾਡੇ ਘਰਾਂ ਦੇ ਵਿੱਚ ਆਮ ਹੁੰਦੀ, ਕਾਲੀ ਮਿਰਚ ਵੀ ਸਾਡੇ ਘਰ ਦੇ ਵਿੱਚ ਆਮ ਮਿਲ ਜਾਂਦੀ ਹੈ ਤੇ ਸੁੰਡ ਤਾਂ ਸਾਡੇ ਘਰਾਂ ਦੇ ਵਿੱਚ ਹੁੰਦਾ ਹੀ ਹੈ, ਸਰਦੀਆਂ ਦੇ ਵਿੱਚ ਸ਼ਹਿਦ ਵੀ, ਔਰ ਮੁਫਤ ਵਾਂਗੂ ਇਹ ਸਾਰਾ ਨੁਸਖਾ ਟੋਟਕੇ ਸਾਨੂੰ ਰਸੋਈ ਦੇ ਵਿੱਚ ਹੀ ਅਵੇਲੇਬਲ ਹੋ ਜਾਣਾ।
ਬਿਲਕੁਲ ਜੀ ਬਿਲਕੁਲ, ਬਹੁਤ ਸਸਤਾ ਫਰੂਕੀ ਸਾਹਿਬ ਨੁਸਖਾ। ਜੇ ਆਪਾਂ 20-20 ਗ੍ਰਾਮ ਵੀ ਤਿੰਨੇ ਚੀਜ਼ਾਂ ਕੁੱਟ ਕੇ ਰੱਖ ਲਈਏ, ਮੈਨੂੰ ਲੱਗਦਾ 2 ਮਹੀਨੇ ਮੁੱਕਣੀਆਂ ਨਹੀਂ, ਇੱਕ ਚੁਟਕੀ ਲੈਣਾ ਇੱਕ।
ਜੀ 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 ਜੀ। ਅੱਛਾ, ਤੇ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਗੱਲਬਾਤ ਕਰਨੀ ਹੋਵੇ, ਆਪਣੀ ਬਿਮਾਰੀ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਕੀ ਰਾਹ ਹੈਗਾ ਜੀ, ਕੀ ਰਾਬਤਾ ਹੈਗਾ, ਕਿਵੇਂ ਕਰ ਸਕਦੇ ਆ ਰਾਬਤਾ ਤੁਹਾਡੇ ਨਾਲ?
ਬਾਕੀ ਫਰੂਕੀ ਸਾਹਿਬ ਆਪਣੇ ਜਿਹੜਾ ਹੈਗਾ ਤੁਹਾਡੇ ਸਕਰੀਨ ਤੇ ਨੰਬਰ ਚੱਲਦਾ ਰਹਿੰਦਾ, ਨਾਲ ਐਡਰੈਸ ਵੀ ਹੈ, health care hospital near bus stand Moga.
ਠੀਕ ਹੈ।
ਬਾਕੀ ਦਰਸ਼ਕਾਂ ਨੂੰ ਬੇਨਤੀ ਇਹ ਆ ਵੀ ਸਾਡੇ ਕੋਲ ਜਿਹੜੀ ਮਰਜ਼ੀ ਬਿਮਾਰੀ ਦਾ ਹੱਲ ਲੈ ਲਓ, ਪਰ ਕਾਹਲੇ ਨਹੀਂ ਪੈਣਾਗਾ। ਜਿਹੜਾ ਪੇਸ਼ੈਂਟ ਸਾਨੂੰ ਕਹਿੰਦਾ ਜਾਂ ਕੋਈ ਵੀ ਉਹਨਾਂ ਨੂੰ ਇਲੈਕਟ੍ਰੋਪੈਥੀ ਡਾਕਟਰ ਕਹਿ ਰਿਹਾ ਵੀ ਅਸੀਂ ਇੰਸਟੈਂਟ ਰਿਜ਼ਲਟ ਦੇ ਦੇਵਾਂਗੇ, ਇੰਸਟੈਂਟ ਰਿਜ਼ਲਟ ਨਹੀਂ ਇਹਦੇ 'ਚ ਆ ਸਕਦਾ। 10 ਤੋਂ 15 ਦਿਨ ਦੇ ਵਿੱਚ ਵਿੱਚ ਮੈਡੀਸਨ ਕੰਮ ਕਰਦੀ ਆ, 3 ਮਹੀਨੇ 'ਚ ਹਰ ਇੱਕ ਰੋਗ ਨੂੰ ਠੀਕ ਕਰ ਦਿੰਦੀ ਆ। ਜਿੰਨੇ ਵੀ ਪੇਸ਼ੈਂਟਾਂ ਦੇ ਆਪਣੇ ਰਿਵਿਊ ਹੈ, ਸਾਰਿਆਂ ਨੇ ਤਪੱਸਿਆ ਕੀਤੀ, 3-3 ਮਹੀਨੇ ਮੈਡੀਸਨ ਲਈ ਆ, ਫਿਰ ਜਾ ਕੇ ਠੀਕ ਹੋਏ ਆ। ਹਾਂ, ਇੰਸਟੈਂਟ ਰਿਜ਼ਲਟ ਫਰੂਕੀ ਸਾਹਿਬ ਦੇ ਸਕਦੇ ਅਸੀਂ। ਕਿਸੇ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵਧਿਆ, 180 ਵੀ ਕਈ ਵਾਰ ਇੱਥੇ ਚੈੱਕ ਕਰ ਲੈਂਦੇ ਹੋ ਜਾਂਦਾ, ਉਹ ਕਹਿੰਦੇ ਹੁਣੇ ਨਾਰਮਲ ਕਰੋ, ਫਿਰ ਅਸੀਂ ਡੋਜ਼ ਵਧਾ ਕੇ ਕਰ ਸਕਦੇ ਹਾਂ। ਅਦਰਵਾਈਜ਼ ਜੇ ਸਲੋ ਪ੍ਰੋਸੈਸ ਨਾਲ ਰੋਗ ਨੂੰ ਠੀਕ ਕਰਾਂਗੇ,
ਮਤਲਬ ਜਿਹੜਾ ਕ੍ਰੋਨਿਕਲ ਡਿਜ਼ੀਜ਼ ਹੈਗੀ ਪੁਰਾਣੀ, 2-2 4-4 5-5 ਸਾਲ ਪੁਰਾਣੀ ਜਿਹੜੀਆਂ ਬਿਮਾਰੀਆਂ, 20-20 ਸਾਲ ਪੁਰਾਣੀਆਂ ਬਿਮਾਰੀਆਂ, ਸ਼ੂਗਰ, ਥਾਇਰਾਇਡ, BP, ਉਹਨੂੰ ਟਾਈਮ ਚਾਹੀਦਾ।
ਉਹਨੂੰ ਟਾਈਮ ਚਾਹੀਦਾ ਜੀ। ਫਰਕ ਤਾਂ 20 ਦਿਨ 'ਚ ਹੀ ਪਾ ਦਿੰਦੀ ਹੈ, ਬਾਕੀ 3 ਮਹੀਨੇ 'ਚ ਰੋਗ ਨੂੰ ਜੜ੍ਹ ਤੋਂ ਪੱਟ ਦਿੰਦੀ ਹੈ, ਭਾਵੇਂ ਜਿੰਨਾ ਮਰਜ਼ੀ ਪੁਰਾਣਾ ਹੋਵੇ।
ਜੀ ਜੀ, ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹਮੇਸ਼ਾ ਦੀ ਤਰ੍ਹਾਂ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ ਮਰੀਜ਼ ਦੇ ਰੂਪ ਦੇ ਵਿੱਚ ਜੋ ਆਏ ਸੀ, ਉਹਨਾਂ ਦਾ ਵੀ ਅਸੀਂ ਗੱਲਬਾਤ ਕਰਕੇ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨਾ ਕੁ ਫਾਇਦਾ ਹੈ ਜਿਹੜਾ ਇੱਥੇ ਆਉਣ ਤੋਂ ਬਾਅਦ ਉਹਨਾਂ ਨੂੰ ਹੋਇਆ ਔਰ ਕਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਕਿਹੜੀਆਂ ਬਿਮਾਰੀਆਂ ਉਹ ਲੈ ਕੇ ਆਏ ਸੀ ਤੇ ਹੁਣ ਕਿੰਨਾ ਕੁ ਫਰਕ ਹੈ। ਸਾਡੇ ਨਾਲ ਭਾਈ ਸਾਹਿਬ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਗੁਰਮੀਤ ਸਿੰਘ।
ਹਰਮੀਤ ਸਿੰਘ।
ਗੁਰਮੀਤ
ਗੁਰਮੀਤ ਸਿੰਘ। ਅੱਛਾ, ਇੱਥੇ ਕਿਵੇਂ?
ਸਰ, ਦਵਾਈ ਲੈਣ ਆਈ ਬੇਟੀ ਦੀ।
ਬੇਟੀ ਦੀ ਕੀ ਪ੍ਰੋਬਲਮ ਹੈ?
ਉਹ ਹੈਗੀ ਹਾਰਮੋਨ ਦੀ ਬਿਮਾਰੀ, ਹਾਰਮਨ ਨਹੀਂ ਵੱਧ ਜਾਂਦੇ।
ਅੱਛਾ, ਹਾਰਮੋਨਸ ਦੀ ਪ੍ਰੋਬਲਮ ਹੈ।
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਆਉਂਦੀ ਉਹਦੇ ਨਾਲ?
ਥਾਇਰਾਇਡ ਦੀ ਹੈ ਨਾਲ ਬਿਮਾਰੀ। ਹਾਂਜੀ ਹਾਂਜੀ।
ਅੱਛਾ, ਥਾਇਰਾਇਡ ਬਾਰੇ ਤਾਂ ਅਸੀਂ ਅੱਜ ਗੱਲਬਾਤ ਕਰਕੇ ਹਟਿਆ।
ਹਾਂਜੀ, ਇਹੀ ਬਿਮਾਰੀ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਅੱਗੇ ਚੱਲਦੀ ਦਵਾਈ।
ਅੱਗੇ ਚੱਲਦੀ ਹੈ ਥਾਇਰਾਇਡ ਦੀ?
ਇੱਕ ਵਾਰ ਲੈ ਗਏ, ਇੱਕ ਵਾਰ।
ਅੱਛਾ, ਇੱਕ ਵਾਰ ਲੈ ਕੇ ਗਏ ਹੋ ਤੇ ਕਿੰਨਾ ਕੁ ਫਰਕ ਪਿਆ?
ਹਾਂਜੀ ਹਾਂਜੀ। ਫਰਕ ਆ ਅੱਗੇ ਨਾਲੋਂ, ਲੱਗਦਾ ਫਰਕ। ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਪਰਸੈਂਟ ਮੰਨਦੇ ਹੋ ਰੁਪਈਏ ਚੋਂ?
ਅੰਦਾਜ਼ਾ ਮੈਨੂੰ ਕਿੰਨਾ ਕੁ ਫਰਕ ਹੈਗਾ ਤੈਨੂੰ?
ਕੌਣ ਹੈ ਇਹਨਾਂ ਨਾਲ?
ਉਹ ਬੇਟੀ ਆਈ ਵੀ ਨਾਲ, ਘਰ ਦੇ ਵੀ ਆਏ, ਉਹਨਾਂ ਗੰਢਾਂ ਸਰੀਰ ਚ ਉਹਨਾਂ ਹੀ ਫਰਕ ਆ।
ਅੱਛਾ ਅੱਛਾ ਅੱਛਾ, ਚਲੋ ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਗੁੜੀਆ ਵੀ ਇੱਥੇ ਹੀ ਹੈ ਔਰ ਗੁੜੀਆ ਦੇ ਮਾਤਾ ਜੀ ਹੋ ਤੁਸੀਂ? ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਚਲੋ ਅਸੀਂ ਗੱਲਬਾਤ ਕਰ ਲਿਆ, ਪਹਿਲਾਂ ਅਸੀਂ ਗੁੜੀਆ ਨਾਲ ਹੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਮਨਪ੍ਰੀਤ ਕੌਰ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ PCOD ਦੀ ਤੇ ਥਾਇਰਾਇਡ ਦੀ ਪ੍ਰੋਬਲਮ ਸੀਗੀ।
ਸੀਗੀ ਉਨੀ ਹੈ?
ਹਾਂਜੀ। ਥਾਇਰਾਇਡ ਹੈਗਾ, ਅੱਗੇ ਨਾਲੋਂ ਕਾਫੀ ਫਰਕ ਆ।
ਅੱਛਾ, ਤੇ ਗੋਲੀ ਖਾਂਦੇ ਸੀ ਤੁਸੀਂ
ਹਾਂਜੀ। ਹਾਂਜੀ, ਮੈਂ ਗੋਲੀ ਖਾਂਦੀ ਸੀ।
ਤੇ ਹੁਣ ਹਟ ਗਈ ਹੈ, ਖਾ ਰਹੇ ਹੋ ਗੋਲੀ?
ਨਹੀਂ, ਮੈਂ ਨਾਲ ਲੈਣੀ ਪਈ ਆ ਗੋਲੀ, ਪਰ ਇੱਕ ਵਾਰੀ ਮੈਡੀਸਨ ਲਈ ਆ ਹਲੇ, ਪਰ ਫਰਕ ਆ।
ਅੱਛਾ,
ਅੱਗੇ ਮੈਨੂੰ ਬੋਲਣ 'ਚ ਬਹੁਤ ਦਿੱਕਤ ਆਉਂਦੀ ਸੀ, ਪਰ ਹੁਣ ਫਰਕ ਆ ਅੱਗੇ।
ਨਹੀਂ ਹੁਣ ਤੇ ਤੁਹਾਨੂੰ ਕੋਈ ਦੇਖ ਕੇ ਕਹਿ ਹੀ ਨਹੀਂ ਸਕਦਾ ਜੀ।
ਨਹੀਂ, ਫਰਕ ਆ ਹੁਣ ਤੱਕ।
ਅੱਛਾ, ਮਤਲਬ ਇਹਨਾਂ ਨੇ ਕੀ ਦਿੱਤਾ ਤੁਹਾਨੂੰ?
ਮੈਡੀਸਨਸ ਦਿੱਤੀਆਂ ਸੀ, ਡਰੋਪਸ ਵਗੈਰਾ ਸੀਗੀਆਂ ਜਿਹੜੀਆਂ ਪਾਣੀ 'ਚ ਪਾ ਕੇ ਲੈਣੀਆਂ ਸੀਗੀਆਂ 10-10 ਮਿੰਟ ਬਾਅਦ।
ਪਾਣੀ 'ਚ ਪਾ। ਅੱਛਾ, 10-10 ਮਿੰਟ ਬਾਅਦ। ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਸਿਸਟਰ ਜਿਹੜਾ ਮਤਲਬ ਫਰਕ ਪੈਣਾ ਤੁਹਾਨੂੰ ਲੱਗਣ ਲੱਗ ਗਿਆ ਸੀ? ਕੀ ਸੰਕੇਤ ਕੀ ਆਏ ਸੀ, ਹੁੰਦਾ ਕੀ ਸੀ ਪਹਿਲਾਂ?
10-15 ਦਿਨਾਂ ਬਾਅਦ ਪਤਾ ਲੱਗਣ ਲੱਗ ਜਾਂਦਾ ਮੈਡੀਸਨ ਲੈਣ ਤੋਂ।
ਹੂੰ ਹੂੰ ਹੂੰ
ਅਤੇ ਬਾਕੀ ਜ਼ਿਆਦਾ ਤਾਂ ਗਲੇ 'ਚ ਦਿੱਕਤ ਆਈ ਸੀ ਥਾਇਰਾਇਡ ਨਾਲ ਮੈਨੂੰ।
ਹੂੰ ਹੂੰ ਕੋਈ ਕਮਜ਼ੋਰੀ, ਕੋਈ ਵੀਕਨੈਸ?
ਵੀਕਨੈਸ ਵਗੈਰਾ ਸੀ, ਥਕਾਵਟ ਹੋ ਜਾਂਦੀ ਸੀ ਕਾਫੀ ਸਰੀਰ ਨੂੰ।
ਅੱਛਾ, ਕਿਤੇ ਹੋਰ ਦਿਖਾਇਆ ਨਹੀਂ?
ਹਾਂਜੀ। ਕਾਫੀ ਥਾਂ ਲਈ ਹੈ ਮੈਂ ਮੈਡੀਸਨ।
ਮਤਲਬ ਕਿਤੋਂ ਫਰਕ ਪਿਆ ਨਹੀਂ? ਕੀ ਕਹਿੰਦੇ ਸੀ ਡਾਕਟਰ?
ਉਹ ਕਹਿੰਦੇ ਸੀ ਕਿ ਟੈਬਲੇਟ ਹੀ ਲੈਣੀ ਪਊਗੀ ਇਹਦੀ ਥਾਇਰਾਇਡ ਦੀ।
ਅੱਛਾ, ਮਤਲਬ ਜਦੋਂ ਤੱਕ ਸਾਹ ਨੇ, ਜਦੋਂ ਤੱਕ ਥਾਇਰਾਇਡ ਦੀ ਟੈਬਲੇਟ ਲੈਂਦੇ ਰਹੋ।
ਹਾਂਜੀ, ਥਾਇਰਾਇਡ ਦੀ ਟੈਬਲੇਟ।
ਤੇ ਫਿਰ ਡਾਕਟਰ ਸਾਹਿਬ ਨੇ ਇਸ ਤਰ੍ਹਾਂ ਦਾ,
3 ਮੰਥ ਕਿਹਾ ਸੀ, 3 ਮੰਥ 'ਚ ਆਰਾਮ ਆ ਜਾਊਗਾ ਥਾਇਰਾਇਡ ਨੂੰ।
ਤੇ ਪਹਿਲੇ ਮਹੀਨੇ ਤੁਸੀਂ ਕਿੰਨਾ ਫਰਕ ਮੰਨਦੇ ਹੋ
ਇੱਕ ਵੀਕ ਹੀ ਹੈਗਾ, ਕਾਫੀ ਫਰਕ।
1 ਰੁਪਈਏ ਚੋਂ? ਕਾਫੀ ਫਰਕ ਹੈਗਾ ਜੀ।
ਹਾਂਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਗੁੜੀਆ ਦੇ ਮਦਰ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਰਿੰਦਰ ਕੌਰ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੇ ਕਲੌਟ ਜੰਮੇ ਹੋਏ ਸੀ ਲੱਤ 'ਚ ਬਹੁਤ ਜ਼ਿਆਦਾ।
ਕਲੌਟ ਜੰਮੇ ਹੋਏ ਸੀ?
ਹਾਂਜੀ, ਤੇ ਉਹ ਹੁਣ ਅੱਗੇ ਨਾਲੋਂ ਫਰਕ ਆ, ਸੋਜ ਬਹੁਤ ਸੀਗੀ, ਉਹ ਵੀ ਹੁਣ ਬਹੁਤ ਜ਼ਿਆਦਾ ਫਰਕ ਅੱਗੇ ਨਾਲੋਂ ਮੈਨੂੰ ਦਵਾਈ ਅੱਗੇ ਨਾਲੋਂ ਬਹੁਤ ਫਰਕ ਆ।
ਅੱਛਾ, ਕਿੰਨਾ ਕੁ ਫਰਕ ਹੈ ਜੀ? ਕੀ ਕੀਤਾ ਇਹਨਾਂ ਨੇ?
ਇਹਨੇ ਮੈਨੂੰ ਦਵਾਈ ਦਿੱਤੀ ਸੀਗੀ।
ਅੱਛਾ, ਕਲੌਟ ਜੰਮਿਆਂ ਦੀ।
ਹਾਂਜੀ।
ਕਿਤੇ ਹੋਰ ਦਿਖਾਇਆ ਸੀ? ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਮੈਂ ਲੁਧਿਆਣੇ ਦਾਖਲ ਸੀਗੀ ਜੇ ਪਹਿਲਾਂ, ਬਹੁਤ ਜ਼ਿਆਦਾ ਹੋ ਗਏ ਸੀਗੇ।
ਅੱਛਾ,
ਫਿਰ ਮੇਰੇ 6 ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉੱਥੇ ਡਾਕਟਰਾਂ ਨੇ। ਉਹਨਾਂ ਕੇ ਸਾਰੀ ਉਮਰ ਦਵਾਈ ਖਾਣੀ ਪਊ। ਵੀਰ ਕਹਿੰਦੇ ਸੀ ਵੀ ਤੁਹਾਨੂੰ 3 ਮਹੀਨੇ ਖਾਣੀ ਪਊਗੀ ਦਵਾਈ।
ਮਤਲਬ 6 ਲੱਖ ਰੁਪਏ ਲੱਗ ਗਿਆ। ਤੁਸੀਂ ਕਲੌੜਾਂ ਕਰਕੇ ਪਹਿਲਾਂ ਦਾਖਲ ਰਹੇ ਹੋ।
ਹਾਂਜੀ, ਮੇਰੀ ਲੱਤ ਬਹੁਤ ਜ਼ਿਆਦਾ ਸੁੱਜ ਗਈ ਸੀਗੀ। ਹਾਂਜੀ।
ਅੱਛਾ,
ਹਾਂਜੀ, ਫਿਰ ਵੀਰ ਕੋਲ ਆਏ, ਵੀਰ ਕਹਿੰਦਾ ਵੀ ਤੁਹਾਨੂੰ 3 ਮਹੀਨੇ ਤੱਕ ਦਵਾਈ ਖਾਣੀ ਪਊਗੀ ਤੇ ਠੀਕ ਹੋ ਜਾਓਗੇ ਤੁਸੀਂ।
ਨਹੀਂ ਉਹ ਤਾਂ ਕਹਿੰਦੇ ਵੀ ਜੇ ਕਲੌਡ ਕਲੂਡ ਹੁੰਦਾ ਤਾਂ ਆਪਰੇਸ਼ਨ ਵੀ ਹੋ ਜਾਂਦੇ ਨੇ।
ਆਪਰੇਸ਼ਨ ਤਾਂ ਉਹਨਾਂ ਨੇ ਨਹੀਂ ਕੀਤਾ ਲੁਧਿਆਣੇ ਵਾਲਿਆਂ ਨੇ, ਮਤਲਬ ਕਿ ਉਦੋਂ ਮੈਨੇ ਉਹਨਾਂ ਨੇ ਦਵਾਈ ਸ਼ੁਰੂ ਕਰਤੀ ਸੀਗੀ, ਉਹਨਾਂ ਟੀਕੇ ਵਗੈਰਾ ਬਹੁਤ ਲਾਏ ਉਦੋਂ ਕਲੌਟ ਵਾਸਤੇ, ਉਹਨਾਂ ਨੇ 25-25 30 ਹਜ਼ਾਰ ਦੇ ਟੀਕੇ ਲਾਉਂਦੇ ਰਹੇ।
ਹੂੰ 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 ਇੱਕ ਟੀਕਾ 30,000 ਦਾ?
ਹਾਂਜੀ, ਇੱਦਾਂ ਲਾਉਂਦੇ ਰਹੇ। ਹਾਂਜੀ, ਡੀਐਮ 'ਚ ਚੱਲਦੀ ਰਹੀ ਹੈ ਜੀ। ਹਾਂਜੀ, ਮੈਂ ਬਹੁਤ ਜ਼ਿਆਦਾ ਉਦੋਂ ਤੋਂ ਔਖੀ ਸੀਗੀ।
ਅੱਛਾ, ਤੇ ਹੁਣ ਜੀ ਕਿਹੜੀ ਲੱਤ 'ਚ ਸੀ ਤੁਹਾਡੇ?
ਹੁਣ ਠੀਕ ਆ ਮੈਂ। ਖੱਬੇ ਪਾਸੇ ਸੀਗੇ ਜੀ।
ਖੱਬੇ ਪਾਸੇ। ਹੁਣ ਤਾਂ ਤੁਸੀਂ ਜਿਵੇਂ ਉੱਠੇ ਹੋ ਤਾਂ ਜਿਵੇਂ ਐਥਲੀਟ ਉੱਠਦਾ ਹੈ ਉੱਠੇ ਹੋ ਤੁਸੀਂ।
ਨਹੀਂ ਨਹੀਂ, ਮੈਂ ਇੱਦਾਂ ਹੀ ਉੱਠ ਖੜਦੀ ਹਾਂ। ਹਾਂਜੀ, ਮੇਰੀ ਲੱਤ ਬਹੁਤ ਮੋਟੀ ਹੋ ਗਈ ਸੀਗੀ ਤੇ ਇੱਥੇ ਵੀ ਮੈਨੂੰ ਦਾਖਲ ਰੱਖਿਆ।
ਅੱਛਾ,
ਇੱਥੇ ਡਾਕਟਰ ਨੇ ਉਹ ਕਹਿੰਦਾ ਸੀ ਤੁਹਾਡੇ ਚੀਰਾ ਦੇਣਾ ਪਊਗਾ ਤੇ ਅਸੀਂ ਚੀਰਾ ਨਹੀਂ ਦਵਾਇਆ।
ਹੂੰ ਹੂੰ
ਫਿਰ ਮੈਂ ਲੁਧਿਆਣੇ ਦਵਾਈ ਪਹਿਲਾਂ ਵੀ ਚੱਲਦੀ ਸੀਗੀ।
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਤੁਹਾਡੇ ਕਲੋਟ ਬਹੁਤ ਜੰਮੇ ਹੋਏ ਆ, ਫਿਰ ਉਹਨਾਂ ਨੇ ਦਵਾਈ ਨਹੀਂ ਖੋਰੇ ਸਾ।
ਉਹ ਤਾਂ ਜੀ ਬੜੇ ਖਤਰਨਾਕ ਹੁੰਦੇ ਨੇ, ਕਹਿੰਦੇ ਨੇ ਵੀ ਉਹ ਤਾਂ ਕਦੇ ਵੀ ਹਾਰਟ ਦੇ ਵਿੱਚ ਇਸ ਤਰ੍ਹਾਂ ਕਰਕੇ ਡਾਕਟਰ ਡਰਾ ਦਿੰਦੇ ਨੇ।
ਹਾਂਜੀ, ਇਹਨਾਂ ਨੇ ਮੈਨੂੰ, ਹਾਂਜੀ, ਮੈਨੂੰ ਇਦਾਂ ਹੀ ਕਿਹਾ ਹੋਇਆ ਉਹਨਾਂ ਨੇ ਹੁਣ ਵੀ। ਉਹ ਕਹਿੰਦੇ ਦਵਾਈ ਚੱਲੂਗੀ ਨਾਲ ਤੇ ਪਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਜਦੋਂ ਹਾਰਟ ਦੇ ਉੱਪਰ ਜਾ ਚਲੇ ਗਿਆ ਤਾਂ।
ਹਾਂ,
ਹਾਂਜੀ।
ਅੱਛਾ, ਤੇ ਹੁਣ ਤੁਸੀਂ ਬਿਲਕੁਲ ਠੀਕ ਹੋ
ਹਾਂਜੀ, ਉਹ ਠੀਕ ਆ ਹੁਣ, ਮਤਲਬ ਕਿ ਦਵਾਈ ਮੇਰੀ ਚੱਲਦੀ ਆ।
ਇਹਨਾਂ ਕੋਲੋਂ ਹੀ?
ਇੱਧਰ ਵੀ ਚੱਲਦੀ ਆ ਤੇ ਥੋੜੀ ਬਹੁਤ ਵੀ ਚੱਲਦੀ। ਵੀਰ ਕਹਿੰਦਾ ਸੀ ਉਹ ਵੀ ਨਾਲ ਥੋੜੀ ਬਹੁਤੀ ਖਾਈ ਚੱਲੋ, ਵੀ ਹੌਲੀ ਹੌਲੀ ਬੰਦ ਕਰ ਦਾਂਗੇ ਆਪਾਂ।
ਅੱਛਾ, ਹੌਲੀ ਹੌਲੀ ਬੰਦ ਕਰ ਦਾਂਗੇ।
ਹਾਂਜੀ।
ਮਤਲਬ ਤਕਲੀਫ ਘਟੀ ਹੈ ਇੱਥੇ ਆਉਣ ਤੋਂ ਬਾਅਦ।
ਹਾਂਜੀ, ਤਕਲੀਫ ਘਟੀ ਆ ਮੈਨੂੰ। ਹਾਂਜੀ, ਅੱਗੇ ਗੰਢਾ ਸੀ ਬਹੁਤ ਮੇਰੇ ਸਰੀਰ ਦੇ ਵਿੱਚ, ਆ ਦੇਖੋ ਆਹ ਦੇਖੋ, ਆਹ ਸਾਰੇ ਸਰੀਰ 'ਚ ਬਹੁਤ ਵੱਡੇ ਵੱਡੇ ਗੰਢਾਂ ਸੀਗੇ, ਇਹ ਵੀ ਬਹੁਤ ਅੱਗੇ ਨੂੰ ਘਟ।
ਅੱਛਾ ਅੱਛਾ, ਕਿੰਨੇ ਟਾਈਮ 'ਚ ਜੀ
ਮੈਂ ਖਾਧੀ ਹੈ, ਮਹੀਨਾ ਦਵਾਈ ਖਾ ਲਈ ਹੈ ਤੇ ਮੈਂ 3-4 ਮਹੀਨੇ ਦਵਾਈ ਇਹਨਾਂ ਨੇ ਕਹੀ ਸੀ।
ਪਰਹੇਜ਼ ਪੂਰਾ ਕੀਤਾ ਫਿਰ?
ਹਾਂਜੀ, ਪਰਹੇਜ਼ ਪੂਰਾ ਜਿਵੇਂ ਇਹਨਾਂ ਨੇ ਦੱਸਿਆ ਮੈਨੂੰ।
ਹੂੰ ਹੂੰ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਇੱਕ ਹੋਰ ਸ਼ਖਸ ਹੈਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣੇ ਹੁਣੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਰਨੈਲ ਸਿੰਘ ਜੀ, ਮੋਗਾ।
ਅੱਛਾ, ਕਿੱਥੋਂ ਆਏ ਹੋ? ਮੋਗੇ ਤੋਂ ਆਏ ਹੋ। ਜਰਨੈਲ ਜੀ, ਕੀ ਪ੍ਰੋਬਲਮ ਲੈ ਕੇ ਆਏ ਹੋ?
ਕੋਈ ਪ੍ਰੋਬਲਮ ਹੁੰਦੀ ਸੀ ਵੀ ਇਹਨਾਂ ਦਾ ਦਵਾਈ ਲੈਂਦਾ ਸੀਗਾ, ਮੇਰੇ ਮਤਲਬ ਵੀ ਕੋਲੇਸਟ੍ਰੋਲ ਵਧੇ ਸੀਗੇ, ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ, ਉਹ ਖੂਨ ਗਾੜਾ ਜਿਹੜਾ ਹੁੰਦਾ ਮਤਲਬ।
ਕੀ ਬਣੇ ਸੀ? ਉਹ ਕੀ ਹੁੰਦਾ? ਅੱਛਾ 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 ਅੱਛਾ, ਮਤਲਬ ਖੂਨ ਗਾੜਾ ਸੀ ਤੁਹਾਡਾ।
ਹਾਂ ਜੀ ਜੀ।
ਅੱਛਾ, ਕੀ ਪ੍ਰੋਬਲਮ ਆਉਂਦੀ ਸੀ ਖੂਨ ਗਾੜੇ ਨਾਲ?
ਬਸ ਖੂਨ ਗਾੜਾ ਨਾਲ ਇਹੋ ਹੀ ਬੀਪੀ ਵੱਧ ਜਾਂਦਾ ਸੀਗਾ ਅਤੇ।
ਨਹੀਂ, ਬੀਪੀ ਬੂਪੀ ਤਾਂ ਤੁਸੀਂ ਐਂ ਕਹਤਾ, ਬੀਪੀ ਵੱਧ ਜਾਵੇ ਤੇ ਤੁਹਾਨੂੰ ਪਤਾ ਹੀ ਹੈ ਫਿਰ।
ਹਾਂਜੀ, ਉਹ ਵੱਧਦਾ ਤਾਂ ਸੀ, ਪਰ ਦਵਾਈ ਵੀ ਗੋਲੀ ਲੈਂਦਾ ਸੀ ਨਾ ਪਹਿਲਾਂ ਮੈਂ, ਅਤੇ ਵੈਸੇ ਦਵਾਈ ਲਈ ਸੀ ਇਹਨਾਂ ਕੋਲ, ਦਵਾਈ ਖਾਧੀ ਥੋੜ੍ਹਾ ਅਤੇ ਵੈਸੇ ਹੁਣ ਠੀਕ ਹੈ ਵੈਸੇ।
ਅੱਛਾ, ਹੁਣ ਜਿਹੜਾ ਖੂਨ ਗਾੜਾ ਸੀ ਉਹ ਤੁਹਾਡਾ ਠੀਕ ਹੋ ਗਿਆ।
ਠੀਕ ਹੋ ਗਿਆ। ਹਾਂਜੀ।
ਪ੍ਰੋਬਲਮ ਕੀ ਆਉਂਦੀ ਸੀ?
ਪ੍ਰੋਬਲਮ ਤਾਂ ਇਹੋ ਹੀ ਵੀ ਮਤਲਬ ਸਿਰ ਭਾਰਾ ਜਿਹਾ ਹੋ ਜਾਂਦਾ ਸੀਗਾ, ਹੋਰ ਕੋਈ।
ਬੰਦ ਕਰ ਲਓ। ਕੀ ਕਹਿ ਰਹੇ ਹੋ?
ਸਿਰ ਭਾਰਾ ਹੋ ਜਾਂਦਾ ਸੀ, ਮਤਲਬ ਥਾਂ 'ਚ ਮਤਲਬ ਮਹਿਸੂਸ ਹੁੰਦਾ ਸੀ ਜਦੋਂ ਬੀਪੀ ਵੱਧਦਾ ਸੀਗਾ।
ਹੂੰ ਹੂੰ ਹੂੰ
ਅਤੇ ਇਹਦੇ ਕੋਲ ਫਿਰ ਸ਼ੀਸ਼ੀਆਂ ਦਿੰਦੇ, ਚਾਰ ਕੁ ਸ਼ੀਸ਼ੀਆਂ ਦਿੰਦੇ ਬੂੰਦਾਂ ਪੀਣ ਵਾਲੀਆਂ, ਪਾਣੀ ਪਾ ਕੇ, ਅਤੇ ਉਹ ਫਿਰ ਲਈਆਂ ਗਏ।
ਅੱਛਾ, ਫਿਰ ਕਿੰਨੇ ਟਾਈਮ 'ਚ ਫਰਕ ਪਿਆ?
ਫਰਕ ਨਾ ਲਈਆਂ ਸੀ, ਮੇਰਾ ਖਿਆਲ 2 ਕੁ ਮਹੀਨੇ ਲਏ, ਚੱਲਦਾ ਰਿਹਾ ਕੰਮ।
ਚੱਲਦਾ ਰਿਹਾ 2 ਮਹੀਨੇ ਤੱਕ।
ਹਾਂ, ਹੁਣ ਠੀਕ ਹੈ ਵੈਸੇ।
ਉਸ ਤੋਂ ਬਾਅਦ ਹੁਣ ਕਿਵੇਂ ਹੈ? ਅੱਛਾ, ਹੁਣ ਠੀਕ ਲੱਗਦਾ।
ਹਾਂ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਲੋਕ ਹੈਗੇ ਨੇ, ਆਪੋ ਆਪਣਾ ਤਜਰਬਾ ਹੈ ਇੱਥੇ ਸ਼ੇਅਰ ਕਰ ਰਹੇ ਨੇ। ਸਾਡੇ ਨਾਲ ਇੱਕ ਹੋਰ ਸਾਡੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਜਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮੋਗੇ ਤੋਂ ਹੀ।
ਤੁਸੀਂ ਵੀ ਲੋਕਲ ਹੀ ਹੋ ਮੋਗੇ ਤੋਂ। ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਸਰ, ਮੇਰੇ ਲੀਵਰ 'ਚ ਪ੍ਰੋਬਲਮ ਸੀਗੀ, ਰੋਟੀ ਪਾਣੀ ਨਹੀਂ ਖਾਂਦੀ ਸੀ।
ਸੀਗੀ, ਹੁਣ ਨਹੀਂ ਹੈ ਜੀ?
ਹਾਂਜੀ। ਨਹੀਂ, ਹੁਣ ਨਹੀਂ।
ਅੱਛਾ, ਹੁਣ ਕੀ ਹੋਇਆ?
ਹੁਣ ਮੈਡੀਸਨ ਇਹਨਾਂ ਨੇ ਦਿੱਤੀ ਸੀ, ਬੂੰਦਾਂ ਵਾਲੀ ਦਵਾਈ ਡਾਕਟਰ ਸਾਹਿਬ ਨੇ, ਅਤੇ ਕਾਫੀ ਫਰਕ ਪੈ ਗਿਆ ਨਾ, ਰੋਟੀ ਖਾਣ ਲੱਗ ਗਈ ਹਾਂ।
ਅੱਛਾ, ਪਹਿਲਾਂ ਰੋਟੀ ਨਹੀਂ ਖਾ ਹੁੰਦੀ ਸੀ?
ਨਹੀਂ, ਰੋਟੀ ਨਹੀਂ ਖਾ ਹੁੰਦੀ ਸੀ ਕਦੀ, ਹਲਕਾ ਕਿਤੇ ਥੋੜ੍ਹਾ ਬਹੁਤਾ ਖਾ ਲੈਣਾ। ਹੁਣ ਬਿਲਕੁਲ ਠੀਕ ਆ, ਦੋ ਟਾਈਮ ਰੋਟੀ ਖਾਂਦੀ।
ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਹੋ ਗਏ 2.5 ਕੁ ਮਹੀਨੇ ਇਹਨਾਂ ਕੋ।
ਮਤਲਬ 2.5 ਮਹੀਨੇ ਤੁਸੀਂ ਰੋਟੀ ਪਾਣੀ ਨਹੀਂ ਖਾਧੀ, ਹਲਕਾ ਫੁਲਕਾ ਖਾ ਕੇ ਹੀ ਸਾਰਦੇ ਸੀ।
ਹਾਂਜੀ, ਬਸ ਥੋੜ੍ਹੀ ਚਾਹ ਪੀ ਲਈ ਜਾਂ ਰੋਟੀ ਹੈ।
ਅੱਛਾ, ਤੇ ਚਾਹ ਤਾਂ ਹੋਰ ਵੱਧ ਖਤਰਨਾਕ ਹੈ ਜੀ।
ਸ਼ੂਗਰ, ਹਾਂਜੀ, ਸ਼ੂਗਰ ਵੀ ਸੀਗੀ ਬਹੁਤ ਜ਼ਿਆਦਾ, 440 30 ਰਹਿੰਦੀ ਸੀ।
ਹੂੰ ਹੂੰ ਤੇ ਹੁਣ ਜੀ
ਹੁਣ 100 ਤੇ 120 ਇੰਨੀ ਕੁ।
ਇੰਨੀ ਕੁ ਰਹਿੰਦੀ।
ਹਾਂਜੀ।
ਇਹ ਕਿਵੇਂ ਕੀ ਹੋਇਆ, ਕਿਵੇਂ ਜੀ?
ਬਸ ਮੈਂ ਮੈਡੀਸਨ ਤਾਂ ਪਹਿਲਾਂ ਬਹੁਤ ਲਈਆਂ ਸੀ, ਲੁਧਿਆਣੇ ਤੋਂ, amritsar ਤੋਂ, ਮਤਲਬ 2-3 ਸਾਲ ਹੋ ਗਏ ਲਗਾਤਾਰ ਹੀ ਮੈਡੀਸਨ।
ਹੂੰ ਹੂੰ ਹੂੰ
ਗੁੜੀਆ ਕੋ ਗਈ ਸੀ ਬਾਹਰ, ਗੁੜੀਆ ਕੋਲੇ ਵੀ ਨਹੀਂ, ਮੈਂ ਠੀਕ ਨਹੀਂ ਰਹੀ, ਉੱਧਰ ਵੀ ਹੈ ਨਹੀਂ ਇੰਨੀ ਮਤਲਬ ਦਵਾਈ।
ਉੱਥੇ ਤਾਂ ਅਪਾਇੰਟਮੈਂਟ ਬੜੀ ਲੇਟ ਮਿਲਦੀ ਹੈ ਜੀ।
ਬਹੁਤ ਲੇਟ। ਹਾਂਜੀ, ਉਹ ਇੱਕ ਵਾਲ ਵਾਲ ਤੋਂ ਉਹਨਾਂ ਨੇ ਕਰਨਾ ਹੁੰਦਾ ਸਾਰਾ।
ਹੂੰ ਹੂੰ
ਤਾਂ ਇੱਥੇ ਜਦੋਂ ਫਿਰ ਸਾਨੂੰ ਕਿਸੇ ਨੇ ਦੱਸਿਆ ਸੀਗਾ, ਸਾਡੇ ਰਿਸ਼ਤੇਦਾਰੀ ਸੀ, ਉਹ ਕਹਿੰਦੇ ਤੁਸੀਂ ਮੈਡੀਸਨ ਲੈ ਕੇ ਦੇਖੋ।
ਇਹ ਖਾਣ 'ਚ ਵੀ ਨਹੀਂ ਪ੍ਰੋਬਲਮ ਹੈਗੀ, ਬੂੰਦਾਂ ਹੀ ਆ ਜਾਣੀ ਪਾਣੀ 'ਚ ਪਾ ਕੇ, ਤੇ ਬਹੁਤ ਜ਼ਿਆਦਾ ਫਾਇਦਾ।
ਹੂੰ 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 ਹੂੰ।
ਬਹੁਤ ਲੇਡੀ ਮੈਂ ਭੇਜੀਆਂ, ਕਹਿ ਕੇ ਠੀਕ ਹੋਵੇ, ਚਲੋ ਭਲਾ ਹੀ ਆ।
ਹਾਂਜੀ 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 ਜੀ ਜੀ
ਹੈ ਨਾ, ਜਿਹੜੇ ਰੋਟੀ ਜਿਹਦੀ ਛੁੱਟ ਗਈ ਉਹ ਮਤਲਬ ਕੀ ਕਰੇਗਾ।
ਜੀ ਜੀ ਜੀ। ਸਾਡਾ ਮਕਸਦ ਵੀ ਇਹੀ ਹੁੰਦਾ ਕਿ ਅਸੀਂ ਲੋਕਾਂ ਦੀ ਫੀਡਬੈਕ ਹੈਗੀ ਹੈ, ਲੋਕਾਂ ਦਾ ਜਿਹੜਾ ਟਰੀਟਮੈਂਟ ਹੋਇਆ, ਇਲਾਜ ਹੋਇਆ, ਉਹ ਜ਼ਰੂਰ ਦਰਸ਼ਕਾਂ ਤੱਕ ਪਹੁੰਚਦਾ ਕਰੀਏ ਨੁਸਖੇ ਫਾਰਮੂਲੇ ਜ਼ਰੀਏ। ਜੀ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਜੀ। ਸੋ ਤੁਸੀਂ ਦੇਖੋ, ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਅਸੀਂ ਨਾਲੋਂ ਨਾਲ ਤੁਹਾਡੀ ਗੱਲ ਵੀ ਕਰਾਈ ਹੈ, ਗੁੜੀ ਨਾਲ ਵੀ ਗੱਲ ਕਰਾਈ ਹੈ, ਗੁੜੀਆ ਦੀ ਮਾਤਾ ਨਾਲ ਵੀ ਗੱਲ ਕਰਾਈ ਹੈ, ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਾਈ ਹੈ ਤੇ ਜਰਨੈਲ ਸਿੰਘ ਹੋਰਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਸੀ ਤੇ ਹੁਣ ਉਹ ਦਿੱਕਤਾਂ ਪਰੇਸ਼ਾਨੀਆਂ ਲਗਭਗ ਲਗਭਗ ਖਤਮ ਹੋਣੀਆਂ ਸ਼ੁਰੂ ਹੋ ਗਈਆਂ ਨੇ, ਆਰਾਮ ਆਉਣਾ ਸ਼ੁਰੂ ਹੋ ਗਿਆ ਇਹਨਾਂ ਨੁਸਖਿਆਂ ਜ਼ਰੀਏ ਹੀ, ਇਹਨਾਂ ਫਾਰਮੂਲਾ ਜ਼ਰੀਏ ਹੀ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਅਗਰ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਤਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨਾ, ਕਿਉਂਕਿ ਬਹੁਤੀ ਵਾਰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।